ਉੱਪਰ ਲਿਖਿਆ ਹੋਇਆ ਜੀ ਸ਼੍ਰੀ ਗੁਰਦੁਆਰਾ ਰਾਮਗੜ੍ਹੀਆ ਰੇਲਵੇ ਨੈਰੋਬੀ Kenya. ਤੇ ਇੱਧਰ ਤੁਸੀਂ ਦੇਖੋ ਸੰਨ ਵੀ ਲਿਖਿਆ ਹੋਇਆ ਜੀ, ਸੰਨ 1903। ਇਹ ਗੁਰਦੁਆਰਾ ਸਾਹਿਬ ਜੀ ਆਪਣਾ ਬਲਵੀਰ ਸਿੰਘ ਜੀ। ਤੁਸੀਂ ਬਰਨਾਲੇ ਤੋਂ, ਫਿਰ ਸਾਡੇ ਗੁਆਂਢੀ ਹੋ ਤੁਸੀਂ। ਅਸੀਂ ਸੰਗਰੂਰ ਤੋਂ ਹਾਂ ਜੀ। ਹਾਂ ਜੀ ਹਾਂ।
ਸਾਡਾ ਪਿੰਡ ਅਮਲਾ ਸਿੰਘ ਵਾਲਾ ਗਾ ਬਰਨਾਲੇ।
ਅੱਛਾ।
ਮੈਂ ਬੜਾ ਖੁਸ਼ ਹਾਂ। ਮੇਰਾ ਲੜਕਾ ਲਾਈਕ ਕਰਦਾ ਹੈ ਪਰਮਿੰਦਰ ਸਿੰਘ।
ਠੀਕ ਹੈ।
ਪਰਮਿੰਦਰ ਹੀਰ ਆ, ਉਹ ਤੁਹਾਨੂੰ ਨਾ ਹਰ ਚੈਨਲ ਨੂੰ ਉਹ ਇਹਦਾ ਤੁਹਾਡਾ ਹੋਇਆ ਖੁਦ ਹੋ ਗਿਆ। ਅਸੀਂ ਬਹੁਤ ਖੁਸ਼ ਹਾਂ। ਸਾਨੂੰ ਬੈਠੇ ਘਰ ਬੈਠੇ ਤੁਸੀਂ ਪੂਰੀ
ਇਹਨੂੰ ਮਾੜਾ ਜਿਹਾ ਦੱਸ ਦਿਓ ਵੀ ਆਪਾਂ ਕਹਿਣਾ ਕੀ ਹੈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੁਹਾਨੂੰ ਪੰਜਾਬੀ ਸਮਝ ਆਉਂਦੀ ਆ?
ਯਾ।
ਬੋਲ ਕੇ ਦਿਖਾਓ ਮਾੜੀ ਜੀ, ਕਿੰਨੀ ਕੁ ਆਉਂਦੀ ਹੈ ਤੁਹਾਨੂੰ ਪੰਜਾਬੀ?
Wewe ongea ile lugha yetu.
ਬਿਨ ਬੁਝੇ ਦਰਿਆ ਸਭ ਭਏ, ਸ਼ਬਦ ਦੇਹ ਨਾਨਕ ਹਰ ਹਰ ਨਾਮ ਲੈ ਕੀ ਸਾਥ।
ਇਹੋ ਜਿਹੇ ਗੁਰੂ ਘਰ ਜਿਹੜੇ ਬਣੇ ਹੋਏ ਨੇ ਨਾ, ਸਿਰਫ ਕੈਨੇਡਾ ਅਮਰੀਕਾ ਦੀਆਂ ਫੋਟੋਆਂ 'ਚ ਦੇਖਦੇ ਹੁੰਦੇ ਆ, ਜਿਹੜੇ ਸਾਨੂੰ Kenya ਦੇ ਵਿੱਚ ਦਰਸ਼ਨ ਹੋ ਰਹੇ ਨੇ। ਹਾਂਜੀ।
ਉਦੋਂ ਦੀਆਂ ਨੇ।
ਉਹ ਜਿਹੜੀਆਂ, ਅੱਛਾ, ਉਹ ਚਾਦਰਾਂ ਜਿਹੜੀਆਂ ਦਰਬਾਰ ਸਾਹਿਬ ਦੇ ਬਾਹਰ ਲੱਗੀਆਂ ਨੇ।
ਇਹ ਕਰਦੇ ਰਹਿੰਦੇ ਆ।
ਅੱਛਾ, ਠੀਕ ਹੈ। ਹਾਂਜੀ ਹਾਂ, ਗੁਰਦੁਆਰਾ ਸਾਹਿਬ 1903 ਦਾ ਤੇ ਬਾਈ ਜੀ ਨੇ ਸਾਨੂੰ ਦੱਸਿਆ ਮਾੜਾ ਮੋਟਾ ਤਾਂ ਦੇਖੋ ਰੈਨੋਵੇਟ ਕਰਨਾ ਹੀ ਪੈਂਦਾ ਕਿਉਂਕਿ ਬਹੁਤ ਜ਼ਿਆਦਾ ਸਾਲ ਹੋ ਗਏ, ਪਰ ਜਿਹੜੀਆਂ ਉਹ ਚਾਦਰਾਂ ਲੱਗੀਆਂ ਹੋਈਆਂ ਨੇ ਦਰਬਾਰ ਸਾਹਿਬ ਦੇ ਬਾਹਰ, ਉਹ ਸਾਰੀਆਂ ਉਸ ਵੇਲੇ ਦੀਆਂ ਨੇ, 1903 ਦੀਆਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਹੈ ਜੀ 9 ਵਜੇ ਦਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਗੁਰਦੁਆਰਾ ਮਕਿੰਡੂ ਸਾਹਿਬ ਦੇ ਦਰਸ਼ਨ ਕਰਵਾਏ ਸੀ। ਅੱਜ ਇੱਕ ਵਾਰ ਫੇਰ ਆਪਾਂ ਨਾਇਰੋਬੀ ਦੇ ਵਿੱਚ ਆ ਤੇ ਇੱਥੇ ਜਿਹੜੇ ਲੋਕਲ ਗੁਰੂ ਘਰ ਨੇ, ਕਿਉਂਕਿ 7-8 ਗੁਰਦੁਆਰਾ ਸਾਹਿਬ ਨੇ ਜੀ ਨਾਇਰੋਬੀ ਦੇ ਵਿੱਚ, ਰਾਜਧਾਨੀ ਦੇ ਵਿੱਚ ਇਕੱਲੀ ਦੇ ਵਿੱਚ, ਤੇ ਆਪਾਂ ਉਹਨਾਂ ਗੁਰੂ ਘਰਾਂ ਦੇ ਹੌਲੀ ਹੌਲੀ ਕਰਕੇ ਦਰਸ਼ਨ ਕਰਾਂਗੇ। ਤੇ ਸਾਡੇ ਨਾਲ ਇੱਕ ਵਾਰ ਫੇਰ ਸਰਦਾਰ ਲਛਮਣ ਸਿੰਘ ਜੀ। ਬਾਈ ਜੀ, ਕਿਹੜੇ ਗੁਰੂ ਘਰ ਚੱਲੇ ਜੀ ਪਹਿਲਾਂ ਆਪਾਂ? ਲਾਂਡੀਆ ਗੁਰਦੁਆਰਾ ਸਾਹਿਬ, ਜਿਹੜਾ ਕਿ ਇੱਥੋਂ ਦਾ ਸਾਰਿਆਂ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਆ। ਤੇ ਅੱਜ ਐਤਵਾਰ ਆ ਤੇ ਉੱਥੇ ਪ੍ਰੋਗਰਾਮ ਵੀ ਹੁੰਦੇ ਨੇ ਤੇ ਸੰਗਤ ਵੀ ਮਿਲੂਗੀ। ਠੀਕ ਹੈ ਬਾਈ ਜੀ, ਚੱਲੀਏ ਆਪਾਂ। ਤੇ ਇਹ ਆ ਜੀ ਗੁਰਦੁਆਰਾ ਨਾਨਕਸਰ, ਜਿਹਨੂੰ ਖੰਡੇ ਵਾਲਾ ਗੁਰਦੁਆਰਾ ਸਾਹਿਬ ਵੀ ਕਿਹਾ ਜਾਂਦਾ। ਤੇ ਅੱਜ ਆਪਾਂ ਮੋਟਰਸਾਈਕਲ ਤੇ ਚੱਲੇ ਆ, ਉਹਦੇ ਨਾਲ ਆਪਾਂ ਛੇਤੀ ਪਹੁੰਚ ਜਾਂਗੇ। ਮੋਟਰਸਾਈਕਲ ਤੇ ਤਾਂ ਚੱਲੇ ਆ, ਪਰ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਬਈ ਮੋਟਰਸਾਈਕਲ ਤੇ ਚਾਹੇ ਬੰਦਾ ਚਲਾ ਰਿਹਾ ਚਾਹੇ ਪਿੱਛੇ ਬੈਠਾ, ਤਾਂ ਜਿਹੜੀ ਆ ਰਿਫਲੈਕਟਰ ਜੈਕਟ ਆ ਇਹ ਪਾਉਣੀ ਜ਼ਰੂਰੀ ਆ। ਤੇ ਬਾਈ ਜੀ ਮੇਰੇ ਵਾਸਤੇ ਵੀ ਲੈ ਕੇ ਆਏ ਸੀ, ਇੱਕ ਮੈਂ ਪਾ ਲਈ ਤੇ ਇੱਕ ਉਹਨਾਂ ਨੇ ਪਾ ਲਈ। ਦੇਖੋ, ਇਹਨਾਂ ਨੇ ਕਿਹਾ ਸੀ ਵੀ ਰਾਹ 'ਚ ਜੇ ਕਿਤੇ ਗੱਡੀ ਵੀ ਖਰਾਬ ਹੋ ਜੇ ਨਾ, ਤਾਂ ਉੱਥੇ ਵੀ ਬੰਦੇ ਨੂੰ ਖੜ੍ਹ ਕੇ ਰਿਫਲੈਕਟਰ ਜੈਕਟ ਪਾਉਣੀ ਪੈਂਦੀ ਆ। ਤੇ ਗੱਡੀ ਦੇ ਨਾਲ ਜਿਹੜੇ ਉਹ ਤੂਤਰੂ ਜੇ ਰੱਖਣੇ ਪੈਂਦੇ ਨੇ ਜਗਮਗ ਵਾਲੇ, ਉਹ ਅੱਡ ਤੋਂ ਰੱਖਣੇ ਪੈਂਦੇ ਨੇ, ਹਨਾ ਜੀ? ਚਲੋ ਜੀ, ਅੱਜ ਐਤਵਾਰ ਆ ਜੀ ਤੇ ਤੁਸੀਂ ਦੇਖੋ ਵੀ ਸੜਕਾਂ ਤੇ ਇੱਥੋਂ ਦੇ ਜਿਹੜੇ ਲੋਕਲ ਨੇ ਉਹ ਰਨਿੰਗ ਕਰ ਰਹੇ ਨੇ। ਇਹਨਾਂ ਦੇਸ਼ਾਂ ਦੇ ਵਿੱਚ ਭਾਈ ਤੁਸੀਂ ਆਪ ਹੀ ਦੇਖਿਆ ਹੋਣਾ ਵੀ ਮੈਡਲ ਲੈਣ ਦੇ ਵਿੱਚ, ਉਹ ਵੀ ਐਥਲੈਟਿਕਸ ਦੇ ਵਿੱਚ ਕਾਲੇ ਲੋਕ ਬਹੁਤ ਜ਼ਿਆਦਾ ਅੱਗੇ ਨੇ। ਇਹਨਾਂ ਦਾ ਇੱਕ ਜਮਾਈਕਾ ਦਾ ਪਲੇਅਰ ਆ ਉਸੈਨ ਬੋਲਟ, ਬਹੁਤ ਤਗੜਾ, ਉਹਦਾ ਫੈਨ ਆ ਜੀ ਮੈਂ। ਆਹ ਦੇਖੋ, ਉਧਰ ਉਹ ਵੀ ਕਰ ਰਿਹਾ ਮੁੰਡਾ, ਉਹ ਗਾਂਹ ਤੱਕ ਕਰ ਰਹੇ ਨੇ ਰਨਿੰਗ। ਇਹ ਐਤਵਾਰ ਦੀ ਐਤਵਾਰ ਕਰਦੇ ਨੇ ਜੀ? ਜਦੋਂ ਟਾਈਮ ਲੱਗੇ, ਨਹੀਂ ਤਾਂ ਸਪੈਸ਼ਲ ਗਰਾਊਂਡ ਬਣੇ ਹੋਣਗੇ, ਉੱਥੇ ਕਰਦੇ ਹੋਣਗੇ, ਹਨਾ?
ਹਾਂਜੀ, ਹਾਂਜੀ। ਅੱਜ ਪ੍ਰੋਗਰਾਮ ਹੈ ਕੋਈ।
ਅੱਜ ਪ੍ਰੋਗਰਾਮ ਹੈ ਕੋਈ? ਅੱਛਾ, ਉਹ ਅੱਗੇ ਤੱਕ ਬਹੁਤ ਦੂਰ ਤੱਕ ਜਾ ਰਹੇ ਨੇ।
ਜਦੋਂ ਮੈਂ ਆਇਆ, ਘੰਟਾ ਹੋ ਗਿਆ, ਭੱਜੀ ਜਾਂਦੇ ਆ।
ਭੱਜੀ ਜਾਂਦੇ ਉਦੋਂ ਦੇ। ਲੈ ਭਾਈ, ਸਾਰੇ ਐਥਲੀਟ ਨਹੀਂ ਹੈਗੇ, ਵਿੱਚ ਸਾਡੇ ਵਰਗੇ ਵੀ ਨੇ, ਪਰ ਐਂ ਆ ਵੀ ਇੱਕ ਕੋਈ ਪ੍ਰੋਗਰਾਮ ਹੈ ਇਹਨਾਂ ਦਾ, ਉਹਦੇ ਵਿੱਚ ਇਹ ਪਾਰਟੀਸਪੇਟ ਕਰ ਰਹੇ ਨੇ। ਜਿਵੇਂ ਮੈਰਾਥਨ ਦੇ ਵਿੱਚ ਲੋਕ ਕਹਿੰਦੇ ਨੇ ਵੀ ਸਾਰੇ ਜਾਣੇ ਪਾਰਟੀਸਪੇਟ ਕਰੋ। ਲੋ ਜੀ, ਇਸ ਟਾਈਮ ਅਸੀਂ ਰੇਲਵੇ ਬ੍ਰਿਜ ਦੇ ਉੱਤੇ ਖੜ੍ਹੇ ਹਾਂ ਤੇ ਸਾਹਮਣੇ ਜਿਹੜੀ ਤੁਸੀਂ ਰੇਲ ਦੇਖ ਰਹੇ ਹੋ ਜੀ, ਇਹ ਆਪਣੇ ਬਜ਼ੁਰਗਾਂ ਦੀ ਜਾਂ ਆਪਣੇ ਬਾਬਿਆਂ ਦੀ ਬਣਾਈ ਹੋਈ ਰੇਲਵੇ ਲਾਈਨ ਆ। ਆਹ ਦੇਖੋ ਤੁਸੀਂ, ਪਰਸੋਂ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਰਸ਼ਨ ਕਰਵਾਏ ਸੀ, ਕੱਲ੍ਹ ਵਾਲੀ ਦੇ ਵਿੱਚ, ਤੇ ਇਹ ਵੀ ਉਹੀ ਇਤਿਹਾਸਿਕ ਯਾਦਗਾਰ ਆ ਜੀ। ਇਸ ਰੇਲ ਨੂੰ ਬਣਾਉਂਦੇ ਬਣਾਉਂਦੇ ਇਸ ਦੇ ਕਿਨਾਰੇ ਦੇ ਉੱਤੇ ਉਧਰ ਸਾਹਮਣੇ ਨਿਸ਼ਾਨ ਸਾਹਿਬ ਦੇ ਮੈਂ ਤੁਹਾਨੂੰ ਅੱਗੇ ਦਰਸ਼ਨ ਕਰਵਾਉਣਾ, ਉੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ। ਆਹ ਦੇਖੋ, ਇੱਧਰ ਦੇਖੋ ਤੁਸੀਂ, ਇਹ ਵੀ ਉਹ ਟਾਈਮਾਂ ਦੀ ਬਣੀ ਹੋਈ ਆ। ਇਹ ਰੇਲ ਕਿਹੜੇ ਟਾਈਮ ਦੀ ਬਣੀ ਹੋਈ ਆ ਜੀ? 1903 ਤੋਂ ਪਹਿਲਾਂ ਦੀ ਹੈ ਇਹ। ਉਹੀ ਟਾਈਮਾਂ ਦੇ ਵਿੱਚ ਜਦੋਂ ਇੱਧਰਲੇ ਪਾਸੇ ਮਾਈਗ੍ਰੇਟ ਕੀਤੇ ਗਏ ਸੀ। ਤੇ ਇਸ ਦਾ ਗੇਜ ਵੀ ਤੁਸੀਂ ਦੇਖੋ ਵੀ ਜਿਹੜੀ ਨਾਰਮਲ ਰੇਲਵੇ ਲਾਈਨ ਅੱਜ ਵਿਛਾਈਆਂ ਹੁੰਦੀਆਂ ਨੇ, ਉਹਦੇ ਨਾਲੋਂ ਭੀੜੀ ਹੈ ਇਹ ਵਾਲੀ ਜਗ੍ਹਾ, ਰੇਲਵੇ ਟਰੈਕ। ਚਲੋ, ਚੱਲੀਏ ਜੀ।
ਸਾਰਾ ਬਾਜ਼ਾਰ ਇੱਧਰ ਹੈ।
ਹਾਂ, ਇੱਧਰਲੇ ਪਾਸੇ ਸਾਰਾ ਬਾਜ਼ਾਰ ਆ ਤੇ ਆਪਾਂ ਰੇਲਵੇ ਦੇ ਬ੍ਰਿਜ ਤੇ ਹੀ ਖੜ੍ਹੇ ਆ। ਆਹ ਦੇਖੋ, ਇੱਧਰਲੇ ਪਾਸੇ ਉਹਨਾਂ ਦਾ ਉਹ ਜਿਹੜਾ ਮਾਸਟਰ ਹੁੰਦਾ, ਸਟੇਸ਼ਨ ਮਾਸਟਰ ਜਾਂ ਸਿਗਨਲ ਦੇਣ ਵਾਲਾ ਬੰਦਾ, ਉਹਦਾ ਕਮਰਾ ਬਣਾਇਆ ਹੋਇਆ। ਉਹ ਵੀ ਤੁਸੀਂ ਦੇਖੋ ਵੀ ਪੁਰਾਣਾ ਬਣਿਆ ਹੋਇਆ, ਨਾਇਰੋਬੀ ਈਸਟ ਲਿਖਿਆ ਹੋਇਆ ਉਹਦੇ ਉੱਤੇ। ਚਲੋ ਜੀ, ਜਦੋਂ ਇੱਥੇ ਰੇਲਵੇ ਲਾਈਨ ਵਿਛਾ ਰਹੇ ਸੀ ਤਾਂ ਇੱਥੇ ਵਿਛਾਉਂਦੇ ਵਿਛਾਉਂਦੇ ਫਿਰ ਉਹਨਾਂ ਨੇ ਹਾਂਜੀ?
ਕਈਆਂ ਦੀ ਕੁਰਬਾਨੀਆਂ ਹੋਈਆਂ। ਕਈ ਕੁਰਬਾਨੀਆਂ ਵੀ।
ਕੁਰਬਾਨੀਆਂ ਵੀ ਹੋਈਆਂ ਨੇ ਜੀ ਕਈ। ਕਿਵੇਂ ਮਤਲਬ?
ਬਾਬਾ ਜੀ, ਸ਼ੇਰ ਸ਼ੂਰ ਚੱਕ ਕੇ ਲੈ ਆਏ, ਜੰਗਲ ਹੁੰਦਾ ਸੀ।
ਹਾਂ ਜੀ ਹਾਂ, ਉਹ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਵੀ ਇੱਥੇ ਸ਼ੇਰ ਬਹੁਤ ਹੁੰਦੇ ਸੀ, ਤਾਂ ਉਹਦੇ ਉੱਤੇ ਮੂਵੀ ਬਣੀ ਹੋਈ ਆ ਵੀ ਸ਼ੇਰ ਉਹਨਾਂ ਨੂੰ, ਇੰਡੀਅਨ ਵਰਕਰ ਜਦੋਂ ਇੱਥੇ ਕੰਮ ਕਰਦੇ ਸੀ ਜਾਂ ਪੰਜਾਬੀ ਸੀ, ਤਾਂ ਰਾਤ ਨੂੰ ਕਹਿੰਦੇ ਸ਼ੇਰ ਉਹਨਾਂ ਨੂੰ ਚੱਕ ਕੇ ਲੈ ਜਾਂਦਾ ਹੁੰਦਾ ਸੀ। ਤੇ ਇੱਥੇ ਦੇਖੋ ਤੁਸੀਂ ਸਾਹਮਣੇ ਗੁੰਬਦ ਤੇ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਜੀ। 1903 ਈਸਵੀ ਦਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਜੀ। ਚਲੋ, ਲਾਂਡੀਆਂ ਗੁਰਦੁਆਰਾ ਕਿਹਾ ਜਾਂਦਾ ਕਿਉਂਕਿ ਇੱਥੇ ਲਾਂਡੀਆਂ ਜਗ੍ਹਾ ਜੀ ਇਹ। ਅੱਛਾ, ਲਾਂਡੀਆਂ ਜਗ੍ਹਾ ਭਾਈ। ਚਲੋ ਜੀ, ਇਧਰਲੇ ਪਾਸੇ ਜਿੰਨੀਆਂ ਵੀ ਗੱਡੀਆਂ ਖੜ੍ਹੀਆਂ ਨੇ, ਇਹ ਗੁਰੂ ਘਰ ਦੇ ਵਿੱਚ ਆਈ ਹੋਈ ਸੰਗਤ ਦੀਆਂ ਗੱਡੀਆਂ ਨੇ ਜੀ। ਤੇ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹਾਂ, ਅੰਦਰੋਂ ਦਰਸ਼ਨ ਕਰਵਾਉਣੇ ਆ। ਏਰੀਆ ਲਾਂਡੀਆਂ ਤੇ ਗੁਰਦੁਆਰਾ ਵੀ ਇਹ ਲਾਂਡੀਆਂ ਦੇ ਨਾਂ ਦੇ ਉੱਤੇ ਹੀ, ਮਤਲਬ ਇਹਨੂੰ ਜਾਣਿਆ ਜਾਂਦਾ ਜੀ। ਐਤਵਾਰ ਦੀ ਐਤਵਾਰ ਤਾਂ ਇੱਥੇ ਪ੍ਰੋਗਰਾਮ ਹੁੰਦੇ ਹੀ ਰਹਿੰਦੇ ਨੇ, ਸਾਰੇ ਗੁਰੂ ਘਰਾਂ ਦੇ ਵਿੱਚ ਹੁੰਦੇ ਨੇ ਲਗਭਗ, ਪਰ ਇਸ ਗੁਰੂ ਘਰ ਦੇ ਵਿੱਚ ਬਾਈ ਜੀ ਨੇ ਸਾਨੂੰ ਦੱਸਿਆ ਵੀ 2003 ਤੋਂ ਲੈ ਕੇ ਹੁਣ ਤੱਕ ਲਗਾਤਾਰ ਅਖੰਡ ਪਾਠ ਚੱਲ ਰਹੇ ਨੇ, ਵੀ ਜੇ ਇੱਕ ਅਖੰਡ ਪਾਠ ਦੀ ਸਮਾਪਤੀ ਹੁੰਦੀ ਹੈ ਤਾਂ ਨਾਲ ਦੀ ਨਾਲ ਦੂਜਾ ਅਖੰਡ ਪਾਠ ਰੱਖ ਦਿੱਤਾ ਜਾਂਦਾ ਤੇ ਲੰਗਰ ਵੀ ਇੱਥੇ ਚੱਲਦਾ ਰਹਿੰਦਾ ਜੀ ਉਹਦੇ ਅਕੋਰਡਿੰਗ। ਐਂ ਗੱਲ ਆ ਬਾਈ ਜੀ? ਚਲੋ ਜੀ।
ਉੱਪਰ ਲਿਖਿਆ ਹੋਇਆ ਜੀ ਸ਼੍ਰੀ ਗੁਰਦੁਆਰਾ ਰਾਮਗੜ੍ਹੀਆ ਰੇਲਵੇ Nairobi Kenya। ਤੇ ਇੱਧਰ ਤੁਸੀਂ ਦੇਖੋ ਸੰਨ ਵੀ ਲਿਖਿਆ ਹੋਇਆ ਜੀ, ਸੰਨ 1903 ਇਹ ਗੁਰਦੁਆਰਾ ਸਾਹਿਬ ਉਦੋਂ ਦਾ ਐਸਟੈਬਲਿਸ਼ ਕੀਤਾ ਗਿਆ ਜੀ। ਇਹ ਬਾਬਾ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ? ਠੀਕ ਹੈ।
ਮੇਨ ਗੇਟ ਆ, ਲੇਕਿਨ ਉਹ ਸਿਕਿਉਰਿਟੀ ਵਾਲਾ ਯੂਜ਼ ਕਰਦੇ ਆ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਹੁਣ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਹੋਰ ਬਾਈ ਜੀ ਠੀਕ ਹੋ ਜੀ? ਕੀ ਨਾਮ ਹੈ ਜੀ ਆਪਣਾ?
ਬਲਵੀਰ ਸਿੰਘ ਜੀ।
ਬਲਵੀਰ ਸਿੰਘ ਜੀ।
ਬਰਨਾਲੇ ਤੋਂ ਆ।
ਤੁਸੀਂ ਬਰਨਾਲੇ ਤੋਂ, ਫਿਰ ਸਾਡੇ ਗੁਆਂਢੀ ਹੋ ਤੁਸੀਂ।
ਹਾਂਜੀ।
ਅਸੀਂ ਸੰਗਰੂਰ ਤੋਂ ਹਾਂ ਜੀ।
ਅੱਛਾ ਜੀ।
ਹਾਂ ਜੀ ਹਾਂ।
ਸਾਡਾ ਪਿੰਡ ਅਮਲਾ ਸਿੰਘ ਵਾਲਾ ਹੈਗਾ ਬਰਨਾਲੇ।
ਅੱਛਾ, ਮੈਂ ਖਾਸ ਸੁਨਾਮ ਤੋਂ ਹਾਂ ਜੀ।
ਅੱਛਾ ਜੀ।
ਹਾਂ, ਬਾਈ ਜੀ ਸਾਨੂੰ ਦੇਖਦੇ ਸੀ, ਤਾਂ ਕਰਕੇ ਫਿਰ ਮੈਂ ਬਾਈ ਜੀ ਹੋਰਾਂ ਨਾਲ ਵੀਡੀਓ ਬਣਾ ਲਈ। ਬਹੁਤ ਬਹੁਤ ਧੰਨਵਾਦ ਬਾਈ ਜੀ ਸਾਡਾ। ਹਾਂ, ਠੀਕ ਹੈ ਜੀ। ਗੁਰਦੁਆਰਾ ਸਾਹਿਬ ਦੀ ਬਾਕੀ ਇਮਾਰਤ ਦੇ ਦਰਸ਼ਨ ਕਰਵਾਉਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਮੇਨ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਦਈਏ ਜੀ। ਸਾਹਮਣੇ ਮਹਾਰਾਜ ਦਾ ਪ੍ਰਕਾਸ਼। ਵਾਹਿਗੁਰੂ। ਉਧਰਲੇ ਪਾਸੇ ਸੰਗਤ ਵੀ ਆਈ ਹੋਈ ਆ, ਪ੍ਰਸ਼ਾਦਾ ਪਾਣੀ ਛਕ ਰਹੀ ਹੈ।
ਤਾਂ ਕੀ ਹੋ ਗਿਆ? ਅਸੀਂ ਤਾਂ ਤੁਹਾਨੂੰ ਮਹਾਰਾਜ ਗੱਲ ਸੁਣੋ, ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖ ਰਹੇ ਹਾਂ।
ਹਾਂਜੀ ਹਾਂਜੀ।
ਮੈਂ ਬੜਾ ਖੁਸ਼ ਹੁੰਦਾ, ਮੇਰਾ ਲੜਕਾ ਲਾਈਕ ਕਰਦਾ ਹੈ ਪ੍ਰਵਿੰਦਰ ਸਿੰਘ।
ਠੀਕ ਹੈ।
ਪ੍ਰਵਿੰਦਰ ਹੀਰਾ, ਉਹ ਤੁਹਾਨੂੰ ਨਾ ਹਰ ਚੈਨਲ ਨੂੰ ਉਹ ਇਹਦਾ ਤੁਹਾਡਾ ਹੋਇਆ ਖੁਦ ਹੋ ਗਿਆ। ਅਸੀਂ ਬਹੁਤ ਹੋ ਕੇ ਸਾਨੂੰ ਘਰ ਬੈਠੇ ਤੁਸੀਂ ਪੂਰਾ ਈਸਟ ਅਫਰੀਕਾ ਔਰ ਸਾਊਥ ਅਫਰੀਕਾ ਜਦ ਲੋੜ ਉਹ ਸਾਰਾ ਦਿਖਾਤਾ।
ਹਾਂਜੀ ਹਾਂ।
ਉਹਨਾਂ ਨੇ ਸਾਊਥ ਅਫਰੀਕਾ ਐਂਡ ਤੱਕ ਦਿਖਾਤਾ ਸਾਨੂੰ।
ਹਾਂਜੀ।
ਤੇ ਤੁਸੀਂ ਸਾਨੂੰ ਜਿੰਨਾ ਹੋਰ ਬਾਕੀ ਬਚੇ ਸੀ ਉਹ ਵੀ ਸਾਨੂੰ ਦਿਖਾ।
ਬਿਲਕੁਲ ਦਿਖਾਵਾਂਗੇ ਜੀ।
ਅਸੀਂ ਤੁਹਾਡੇ ਕੰਮ ਤੇ ਬਹੁਤ ਖੁਸ਼ ਔਰ ਬਹੁਤ
ਠੀਕ ਹੈ ਜੀ, ਠੀਕ ਹੈ। ਸਰਦਾਰ ਸਾਹਿਬ, ਹਾਂਜੀ।
ਇਸ ਤਰ੍ਹਾਂ ਹੀ ਤੁਹਾਡਾ ਕੰਮ ਚੱਲਦਾ ਰਹੇ।
ਬਹੁਤ ਬਹੁਤ।
ਅਸੀਂ ਹੋਰ ਅੱਗੇ ਨੋਟਿਸ ਕੇ ਤੁਸੀਂ ਵਾਇਰਲ ਕਰਾਂਗੇ।
ਸਰਦਾਰ ਸਾਹਿਬ ਦਾ ਨਾਮ ਆ ਜੀ ਮਨਜੀਤ ਸਿੰਘ ਹੀਰਾ ਜੀ ਤੇ ਇਹ ਇਹਨਾਂ ਦੇ ਧਰਮ ਪਤਨੀ ਨੇ ਜੀ। ਸਤਿ ਸ਼੍ਰੀ ਅਕਾਲ ਜੀ।
ਲੁਧਿਆਣੇ ਤੋਂ ਅਸੀਂ ਆ ਗਏ।
ਹਾਂ, ਲੁਧਿਆਣੇ ਤੋਂ ਇਹ ਹੈਗੇ ਨੇ। ਮਿਲਾਂਗੇ ਜੀ ਆਪਾਂ ਦੁਬਾਰਾ। ਇੱਕ ਵਾਰੀ ਪਹਿਲਾਂ ਅਸੀਂ ਵਿਆਹ 'ਚ ਮਿਲੇ ਆ ਤੇ ਹੁਣ ਅਸੀਂ ਮਿਲੇ ਆ ਜੀ ਗੁਰੂ ਘਰ ਦੇ ਵਿੱਚ। ਉਦੋਂ ਵੀ ਗੁਰਦੁਆਰਾ ਸਾਹਿਬ 'ਚ ਹੀ ਪ੍ਰੋਗਰਾਮ ਸੀ, ਹਨਾ ਜੀ? ਹਾਂ, ਠੀਕ ਹੈ। ਹਾਂ।
ਹੁਣ ਸੰਡੇ ਸੀ, ਵਿਆਹ ਦਾ ਪ੍ਰੋਗਰਾਮ ਸੀ।
ਬਿਲਕੁਲ।
ਫਿਰ ਦੁਬਾਰਾ ਕੱਲ੍ਹ ਮਿਲਦੇ ਜਾਂ ਜਦੋਂ ਸਾਨੂੰ ਨਾਲ।
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ। ਮੇਰੇ ਕੋਲ ਨੰਬਰ ਹੈਗਾ ਤੁਹਾਡਾ।
Thank you.
ਹਾਂ, ਧੰਨਵਾਦ ਜੀ। ਚਲੋ, ਗੁਰਦੁਆਰਾ ਸਾਹਿਬ ਦੇ ਦਰਬਾਰ ਹਾਲ ਦੇ ਦਰਸ਼ਨ ਕਰਨ ਤੋਂ ਬਾਅਦ ਇਧਰਲੇ ਪਾਸੇ ਆ ਜੀ ਲੰਗਰ ਹਾਲ, ਤੇ ਸੰਗਤਾਂ ਇੱਥੇ ਲੰਗਰ ਛਕ ਰਹੀਆਂ ਨੇ ਤੇ ਆਪਾਂ ਨੂੰ ਜਿਹੜੇ ਚਾਹਣ ਵਾਲੇ ਨੇ ਜਾਂ ਪਿਆਰ ਕਰਨ ਵਾਲੇ ਨੇ ਉਹ ਬਾਰ-ਬਾਰ ਮਿਲ ਰਹੇ ਨੇ। ਨੰਬਰ ਵਗੈਰਾ ਆਪਣੇ ਐਕਸਚੇਂਜ ਹੋ ਗਏ ਤੇ ਜਿੰਨਾ ਹੋ ਸਕਿਆ ਸਾਰਿਆਂ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ। ਹੈਂ ਜੀ?
ਆਸਾ ਦੀ ਵਾਰ ਸੀ ਪ੍ਰੋਗਰਾਮ ਕਿਸੇ ਦਾ।
ਆਸਾ ਦੀ ਵਾਰ ਦਾ ਪ੍ਰੋਗਰਾਮ ਸੀ ਜੀ ਅੱਜ। ਚਲੋ ਠੀਕ ਆ। ਇਹ ਸਾਰੀ ਸੰਗਤ ਜਿਹੜੀ ਹੈਗੀ ਆ ਅੱਡ ਅੱਡ ਗੁਰੂ ਘਰਾਂ ਦੇ ਵਿੱਚ ਜਿਵੇਂ ਜਾਂਦੇ ਨੇ, ਤਾਂ ਜਿਹਨੂੰ ਜਿਹੜੇ ਨੇੜੇ ਗੁਰੂ ਘਰ ਪੈਂਦਾ ਉੱਥੇ ਚਲਾ ਜਾਂਦਾ ਜੀ। ਚਲੋ ਠੀਕ ਹੈ। ਇਧਰਲੇ ਪਾਸੇ ਬੀਬੀਆਂ ਭੈਣਾਂ, ਇਧਰਲੇ ਪਾਸੇ ਸਾਰੇ ਬੰਦੇ ਜੀ। ਚਲੋ ਹੁਣ ਇਧਰਲੇ ਪਾਸੇ ਪਿੱਛੇ ਕੀ ਆ ਜੀ? ਇਧਰਲੇ ਪਾਸੇ ਰਸੋਈ ਘਰ ਆ। ਇਧਰਲੇ ਪਾਸੇ ਰਸੋਈ ਘਰ ਆ ਜੀ। ਰਸੋਈ ਘਰ 'ਚ ਚਲੋ ਤੁਸੀਂ, ਆਪਾਂ ਅੰਦਰੋਂ ਦੇਖ ਲਈਏ ਮਾੜਾ ਜਿਹਾ। ਤੇ ਇੱਧਰ ਲੰਗਰ ਤਿਆਰ ਹੁੰਦਾ ਜੀ। ਆਹ ਦੇਖੋ, ਆਹ ਮੈਨੂੰ ਲੱਗਦਾ ਆਟੇ ਵਾਲੀ ਮਸ਼ੀਨ ਆ। ਆਹ ਦੇਖੋ, ਇੱਧਰ ਭਟੂਰੇ ਚੱਲ ਰਹੇ ਨੇ ਤੇ ਉਧਰਲੇ ਪਾਸੇ ਜਲੇਬੀਆਂ ਦਾ ਲੰਗਰ ਹੈ ਜੀ। ਚਲੋ।
ਜਲੇਬੀਆਂ ਬਣਦੀਆਂ ਪਈਆਂ।
ਹਾਂਜੀ ਹਾਂ।
ਨਾਮ?
ਹਾਂਜੀ, ਸੁੱਖੀ ਲੋਟੇ।
ਸੁੱਖੀ ਲੋਟੇ। ਬਹੁਤ ਬਹੁਤ ਧੰਨਵਾਦ ਭੈਣੇ। ਇਹਨਾਂ ਨੇ ਸਾਡਾ ਜਿਹੜਾ ਕੇਕ ਕੱਟਿਆ ਸੀ ਰਾਤ, welcome to Kenya ਵਾਲਾ, ਇਹਨਾਂ ਨੇ ਬਣਾ ਕੇ ਭੇਜਿਆ ਸੀ। ਧੰਨਵਾਦ ਜੀ। ਚਲੋ ਜੀ। ਹਾਂ, ਠੀਕ ਹੈ ਜੀ। ਇੱਧਰਲੇ ਪਾਸੇ ਸੇਵਾਦਾਰ ਨੇ ਜੀ ਲੰਗਰ ਵਰਤਾਉਣ ਵਾਸਤੇ, ਤੇ ਇੱਥੇ ਭਾਈ ਰਿਹਾਇਸ਼ ਦਾ ਪ੍ਰਬੰਧ ਵੀ ਹੈਗਾ। ਜੇ ਕੋਈ ਹਨੇਰੇ ਸਵੇਰੇ ਕੋਈ ਸੰਗਤ ਆਉਂਦੀ ਆ ਭਾਈ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਮਰਾ ਲੈ ਕੇ ਰਹਿ ਵੀ ਸਕਦੀ ਆ। ਇਹ ਸਾਰੇ ਕਮਰੇ ਨੇ ਜੀ। ਹਾਂ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਨਿਸ਼ਾਨ ਸਾਹਿਬ, ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਜੀ। ਇਹ ਸਾਰੇ ਕਮਰੇ ਨੇ ਇੱਧਰਲੇ ਪਾਸੇ। ਠੀਕ ਹੈ ਜੀ। ਅੱਛਾ, ਇੱਧਰ ਸਾਰੇ ਕਮਰੇ ਨੇ। ਚਲੋ ਜੀ, ਇਸ ਗੁਰੂ ਘਰ ਦੇ ਦਰਸ਼ਨ ਕਰਕੇ ਲੱਗਦਾ ਵੀ ਇਹ ਬਿਲਡਿੰਗ, ਇਹ ਮੈਨੂੰ ਲੱਗਦਾ ਬਿਲਡਿੰਗ ਸਾਰੀ 1903 ਦੀ ਬਣੀ ਹੋਈ ਹੈ ਜੀ।
3 ਦੀ ਬਣੀ ਹੋਈ, ਪਹਿਲਾਂ ਛੋਟੀ ਸੀ। ਉਹ ਜਿਹੜੀ ਚਾਦਰਾਂ ਨੇ, ਉਦੋਂ ਦੀਆਂ ਨੇ।
ਹਾਂਜੀ। ਉਹ ਜਿਹੜੀਆਂ, ਅੱਛਾ, ਉਹ ਚਾਦਰਾਂ ਜਿਹੜੀਆਂ ਦਰਬਾਰ ਸਾਹਿਬ ਦੇ ਬਾਹਰ ਲੱਗੀਆਂ ਨੇ।
ਰੀਯੂਜ਼ ਕਰਦੇ ਰਹਿੰਦੇ ਆ।
ਅੱਛਾ, ਠੀਕ ਹੈ। ਹਾਂਜੀ ਹਾਂ, ਗੁਰਦੁਆਰਾ ਸਾਹਿਬ 1903 ਦਾ, ਤੇ ਬਾਈ ਜੀ ਨੇ ਸਾਨੂੰ ਦੱਸਿਆ ਮਾੜਾ ਮੋਟਾ ਤਾਂ ਦੇਖੋ ਰੈਨੋਵੇਟ ਕਰਨਾ ਹੀ ਪੈਂਦਾ ਕਿਉਂਕਿ ਬਹੁਤ ਜ਼ਿਆਦਾ ਸਾਲ ਹੋ ਗਏ, ਪਰ ਜਿਹੜੀਆਂ ਉਹ ਚਾਦਰਾਂ ਲੱਗੀਆਂ ਹੋਈਆਂ ਨੇ ਦਰਬਾਰ ਸਾਹਿਬ ਦੇ ਬਾਹਰ, ਉਹ ਸਾਰੀਆਂ ਉਸ ਵੇਲੇ ਦੀਆਂ ਨੇ, 1903 ਦੀਆਂ। ਤੇ ਗੁਰੂ ਘਰ ਦੀ ਬਿਲਡਿੰਗ ਜਾਂ ਇਮਾਰਤਾਂ ਦੇਖ ਕੇ ਪਤਾ ਲੱਗਦਾ ਵੀ ਇਹ ਪੁਰਾਣਾ ਗੁਰਦੁਆਰਾ ਸਾਹਿਬ ਹੈ ਜੀ। ਲਓ ਜੀ, ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਲਾਂਡੀਆਂ ਦੇ ਵਿੱਚ ਖੜ੍ਹੇ ਹਾਂ ਜੀ। ਮਕਿੰਡੂ ਸਾਹਿਬ ਜਦੋਂ ਗਏ ਸੀ ਤਾਂ ਤੁਹਾਨੂੰ ਆਪਾਂ ਮੱਖਣ ਸਿੰਘ ਦੇ ਨਾਲ ਮਿਲਾਇਆ ਸੀ। ਅੱਜ ਆਪਣੇ ਕੋਲ ਇੱਕ ਹੋਰ ਇੱਥੋਂ ਦਾ ਲੋਕਲ, ਕਹਿੰਦੇ ਇਹ ਵੀ ਪੰਜਾਬੀ ਬੋਲਦਾ। ਬਾਈ ਜੀ, ਬੋਲ ਕੇ ਸਤਿ ਸ੍ਰੀ ਅਕਾਲ ਜੀ।
Ongea.
ਸੰਗ ਗਿਆ ਤਾਂ।
Hapana, ogopa.
ਇਹਨੂੰ ਮਾੜਾ ਜਿਹਾ ਦੱਸ ਦਿਓ ਵੀ ਆਪਾਂ ਕਹਿਣਾ ਕੀ ਹੈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੁਹਾਨੂੰ ਪੰਜਾਬੀ ਸਮਝ ਆਉਂਦੀ ਹੈ?
ਯਾ।
ਬੋਲ ਕੇ ਦਿਖਾਓ ਮਾੜੀ ਜਿਹੀ, ਕਿੰਨੀ ਕੁ ਆਉਂਦੀ ਹੈ ਤੁਹਾਨੂੰ ਪੰਜਾਬੀ?
Wewe ongea ile lugha yetu, ile na ongea. Ongea tu. Sat Sri ਅਕਾਲ।
ਬਾਈ ਨਰਵਸ ਹੋ ਗਿਆ।
ਕਿੱਦਾਂ, ਕਿੱਦਾਂ?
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 ਕੀ ਹਾਲ ਆ?
ਕੀ ਹਾਲ ਆ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ
ਬਸ। ਉਹ ਨਹੀਂ, ਨਰਵਸ ਹੋ ਗਿਆ।
ਹਾਂ, ਬੰਦਾ ਨਰਵਸ ਹੋ ਗਿਆ। ਆਪਾਂ ਇੱਕੋ ਦਮ ਲਿਆਏ ਕੈਮਰਾ ਛੱਡਤਾ ਨਾ। ਤੇ ਨਾਮ ਕੀ ਹੈ ਇਹਦਾ?
ਚਮਚ।
ਇਹ ਚਮਚ ਆ।
ਹਾਂ।
ਹਾਂ, ਇਹ ਕੀ ਚੀਜ਼ ਆ? ਆਹਾ, ਹੋਰ ਆਹ ਕੀ ਚੀਜ਼ ਆ?
ਗਲਾਸ।
ਯਾ ਗਲਾਸ। ਯਾ ਗਲਾਸ।
ਚਲੋ ਕੋਈ ਨਾ, ਇਹ ਬੰਦਾ ਸੰਗ ਗਿਆ। ਮੱਖਣ ਸਿੰਘ ਬਾਹਲਾ ਦਲੇਰ ਸੀ ਇਹ ਕੰਮ ਨੂੰ, ਉਹਦੇ ਕੋਲ ਆਉਂਦੇ ਰਹਿੰਦੇ ਨੇ ਨਾ ਪਹਿਲਾਂ ਵੀ ਕਾਫੀ, ਤਾਂ ਕਰਕੇ। ਗੁੱਡ, ਹੋਰ ਸਿੱਖੋ ਪੰਜਾਬੀ।
ਠੀਕ ਹੈ।
Learn more Punjabi, okay?
Ongea lugha yetu.
ਠੀਕ ਹੈ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sema, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂ, ਬਸ। ਲੋ ਜੀ, ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਆਏ। ਇਸ ਟਾਈਮ ਆਪਾਂ ਦੁਬਾਰੇ ਪਾਰਕਿੰਗ 'ਚ ਆ ਗਏ ਤੇ ਹੁਣ ਇੱਕ ਹੋਰ ਗੁਰੂ ਘਰ ਦੇ ਆਪਾਂ ਦਰਸ਼ਨ ਕਰਨ ਜਾਵਾਂਗੇ। ਬਾਈ ਜੀ, ਕੀ ਆ ਜੀ ਉਹ ਨਾਮ ਗੁਰੂ ਘਰ ਦਾ? ਪਗਾਨੀ। ਪਗਾਨੀ ਰਾਮਗੜ੍ਹੀਆ।
ਰਾਮਗੜ੍ਹੀਆ ਸਿੱਖ ਟੈਂਪਲ।
ਰਾਮਗੜ੍ਹੀਆ ਸਿੱਖ ਟੈਂਪਲ, ਪਗਾਨੀ ਜਗ੍ਹਾ ਦਾ ਨਾਮ ਆ ਜੀ।
ਪਗਾਨੀ, ਹਾਂਜੀ।
ਠੀਕ ਆ। ਇੱਧਰਲੇ ਪਾਸੇ ਰੇਲਵੇ ਵਾਲਿਆਂ ਦੇ ਪੁਰਾਣੇ ਟਾਈਮਾਂ ਦੇ ਵਿੱਚ ਜਿਹੜੇ ਥਾਵਾਂ ਦੇ ਉੱਤੇ ਉਹ ਰਹਿੰਦੇ ਹੋਣਗੇ, ਆਹ ਉਹ ਟਾਈਮ ਦੇ ਬਣੇ ਹੋਏ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਲਾਂਡੀਜ਼ ਟੀ ਨਰਸਰੀ, ਇੱਧਰਲੇ ਪਾਸੇ ਨਰਸਰੀ ਬਣੀ ਹੋਈ ਹੈ ਜੀ। ਅੱਛਾ, ਉਹ ਅੱਗੇ ਜਾ ਕੇ ਆ। ਅੱਛਾ, ਉਹ ਪਰਲੇ ਪਾਸੇ ਨਰਸਰੀ ਆ ਭਾਈ। ਚਲੋ, ਆ ਜਾਓ ਬਾਈ ਜੀ ਬਾਹਰ। ਅੱਛਾ, ਜੈਕਟ ਮੈਂ ਪਾ ਲੈਣਾ। ਆਹ ਸੋਹਣੀ ਲੱਗੀ ਮੈਨੂੰ ਜੈਕਟ ਇਹ। ਆਹ ਦੇਖੋ ਭਾਈ, ਆਹ ਰਿਫਲੈਕਟਰ ਨੇ, ਜਦੋਂ ਇਹਤੇ ਲਾਈਟ ਪੈਂਦੀ ਹੈ ਰਾਤ ਬਰਾਤੇ ਇਹ ਜਗਦੇ ਨੇ।
ਤੇ ਉਹ ਮੈਂ ਕਹਿ ਰਿਹਾ ਸੀ ਵੀ ਜਿਹੜਾ ਬੰਦਾ ਜਹਾਜ਼ਾਂ 'ਚ ਵੀ ਝੂਟੇ ਲੈਂਦਾ, ਉਹ ਤਾਂ ਨਹੀਂ ਰੱਜਦਾ। ਦੇਖੋ ਜਿਹਨੇ ਲੈਣੇ ਆ ਝੂਟੇ, ਇਹ ਤੇ ਵੀ ਲੈ ਕੇ ਖੁਸ਼ ਹੋ ਜਾਂਦੇ। ਦੇਖੋ ਨਿਆਣੇ ਕਿੰਨੇ।
ਬਾਹਲੇ ਘੈਂਟ ਨੇ ਇੱਥੋਂ ਦੇ ਜਵਾਕ ਨਾ, ਮੈਨੂੰ ਬੋਲਦੇ ਬਾਹਲੇ ਸੋਹਣੇ ਲੱਗਦੇ ਨੇ।
ਪੰਜਾਬੀ ਆਉਂਦੀ ਆ?
ਬੋਲ ਕੇ ਦਿਖਾ ਮਾੜੀ ਜਿਹੀ, ਕੀ ਨਾਮ ਆ ਤੇਰਾ?
ਕਿੱਦਾਂ, ਕੀ ਨਾਮ ਆ? ਉਰੇ ਆ। ਹੈਂ? ਠੀਕ ਆ।
ਠੀਕ ਆ।
ਹੋਰ ਕੀ ਹਾਲ ਆ? ਕਿੰਨਵੀਂ ਚ ਪੜ੍ਹਦਾ? ਕਿੰਨਵੀਂ ਚ ਪੜ੍ਹਦਾ ਸਕੂਲ?
ਸਮਾਜ।
ਕੱਚੀ ਦੇ ਬਸ ਸਮਾਜ ਚ ਪੜ੍ਹਦਾ। ਓਕੇ।
ਅੱਛਾ।
ਓਕੇ।
ਕੀ ਨਾਮ ਕੀ ਹੈ ਤੇਰਾ?
ਤੇਰਾ ਨਾਮ ਕੀ ਹੈ?
ਕਬੀਰ। ਹਾਂ, ਨਾਮ ਬਹੁਤ ਸੋਹਣਾ ਯਾਰ। ਤੇਰਾ ਨਾਮ ਕੀ ਆ? ਰਿਪੂ। ਪੱਕਾ ਨਾਮ ਕੀ ਹੈ ਤੇਰਾ?
ਦੀਪਕ ਜੋਤ ਸਿੰਘ ਪਨੇਸਰ।
ਅੱਛਾ, ਦੀਪਕ ਜੋਤ ਸਿੰਘ ਪਨੇਸਰ। ਤੇ ਉਹਦਾ ਕੀ ਨਾਮ ਆ ਉਹ ਛੋਟੇ ਦਾ?
ਜੋਤੂ ਮਨਜੋਤ ਸਿੰਘ।
ਮਨਜੋਤ ਸਿੰਘ। ਇਹਦਾ ਕੀ ਨਾਮ ਆ?
ਇਹਦਾ ਰਣਬੀਰ।
ਰਣਬੀਰ ਸਿੰਘ। ਇਹਦਾ ਕੀ ਨਾਮ ਆ?
ਇੱਧਰ ਦੇਖ।
ਤੇਰਾ ਨਾਮ ਕੀ? ਗੁਰਜਸ।
ਗੁਰਜਸ। ਇਹ ਨਾਮ ਨੇ ਜੀ ਜਵਾਕਾਂ ਦੇ, ਵਧੀਆ ਪੰਜਾਬੀ ਬੋਲਦੇ ਨੇ। ਜਦੋਂ ਇਹ ਪੰਜਾਬੀ ਦੇ ਵਿੱਚ ਐਕਸੈਂਟ ਜਿਹਾ ਮਾਰਦੇ ਨਾ Kenya ਵਾਲਾ, ਉਹ ਮੈਨੂੰ ਬਾਹਲੇ ਸੋਹਣੇ ਲੱਗਦੇ ਨੇ ਬੋਲਦੇ। ਲਓ ਜੀ, ਗੁਰਦੁਆਰਾ ਲਾਂਡੀਜ਼ ਤੋਂ ਚੱਲ ਕੇ ਰਾਮਗੜ੍ਹੀਆ ਗੁਰਦੁਆਰਾ ਭੰਗਾਣੀ ਦੇ ਵਿੱਚ ਪਹੁੰਚ ਗਏ ਹਾਂ ਜੀ। ਬਾਈ ਜੀ ਨੇ 5 ਮਿੰਟਾਂ ਦੇ ਵਿੱਚ ਲਿਆ ਕੇ ਆਪਾਂ ਨੂੰ ਇੱਥੇ ਗੇਟ ਦੇ ਸਾਹਮਣੇ ਖੜ੍ਹਾ ਕਰਤਾ। ਤੇ ਆਹ ਸਾਹਮਣੇ ਮੇਨ ਗੇਟ ਆ ਜੀ, ਖੋਲ੍ਹਣਗੇ ਬਾਈ ਹੋਰੇ ਗੇਟ। ਆਹ ਉੱਪਰ ਦੇਖੋ, ਇਲੈਕਟ੍ਰਿਕ ਤਾਰਾਂ ਲੱਗੀਆਂ ਹੋਈਆਂ ਨੇ ਸੇਫਟੀ ਵਾਸਤੇ। Jambo brother, jambo. How are you? Good. Thank you. ਇੱਧਰਲੇ ਪਾਸੇ ਸਾਹਮਣੇ ਤੁਸੀਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ। ਇੱਧਰਲੇ ਪਾਸੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ ਜੀ, ਤੇ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਕੇ ਲੈ ਕੇ ਆਉਣੇ ਆ। ਪਰਲੇ ਪਾਸੇ ਵੀ ਪਾਰਕਿੰਗ ਆ। ਬਹੁਤ ਸੋਹਣਾ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ। ਉੱਪਰ ਦੇਖੋ ਕਿੱਡੇ ਸੋਹਣੇ ਅੱਖਰਾਂ ਦੇ ਵਿੱਚ ਰਾਮਗੜ੍ਹੀਆ ਗੁਰਦੁਆਰਾ ਸਾਹਿਬ, ਤੇ ਜਿਹੜੀ ਜਗ੍ਹਾ ਹੈ, ਜਗ੍ਹਾ ਦਾ ਨਾਮ ਆ ਜੀ ਪੰਗਾਨੀ। ਚਲੋ, ਇੱਥੇ ਵੀ ਪਾਠ ਚੱਲ ਰਹੇ ਨੇ ਜੀ।
ਹਾਂਜੀ।
ਠੀਕ ਹੈ। ਇਹੋ ਜਿਹੇ ਗੁਰੂ ਘਰ ਜਿਹੜੇ ਬਣੇ ਹੋਏ ਨੇ ਨਾ, ਸਿਰਫ ਕੈਨੇਡਾ ਅਮਰੀਕਾ ਦੀਆਂ ਫੋਟੋਆਂ 'ਚ ਦੇਖਦੇ ਹੁੰਦੇ ਆ, ਜਿਹੜੇ ਸਾਨੂੰ Kenya ਦੇ ਵਿੱਚ ਦਰਸ਼ਨ ਹੋ ਰਹੇ ਨੇ। ਦਸ਼ਮੇਸ਼ ਹਾਲ, ਨਾਨਕ ਦਰਬਾਰ। ਆਪਾਂ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਲਿਆਈਏ। ਕਰ ਕਿਰਪਾ ਤੇਰੇ ਗੁਣ ਗਾਵਾਂ। ਇੱਧਰਲੇ ਪਾਸੇ ਜੋੜਾ ਘਰ ਆ ਜੀ। ਉਹ ਦੇਖੋ ਕਿੱਡਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਬਾਈ ਜੀ, ਇੱਥੇ ਵੀ ਰਿਹਾਇਸ਼ ਦਾ ਪ੍ਰਬੰਧ ਹੈਗਾ?
ਹਾਂਜੀ।
ਬਹੁਤ ਵਧੀਆ। ਹੁਣ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾ ਕੇ ਲੈ ਕੇ ਆਉਣੇ ਆ ਜੀ। ਨਾਨਕ ਦਰਬਾਰ, ਸਾਹਮਣੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਰੂਪ। ਤੇ Kenya ਦੇ ਵਿੱਚ ਜਿੰਨੇ ਵੀ ਆਪਾਂ ਲਗਭਗ ਗੁਰੂ ਘਰਾਂ ਦੇ ਦਰਸ਼ਨ ਕੀਤੇ ਨੇ, ਉਹ ਜ਼ਿਆਦਾਤਰ ਪਹਿਲੀ ਮੰਜ਼ਿਲ ਤੇ ਬਣੇ ਹੁੰਦੇ ਨੇ। 22 ਨਵੰਬਰ 2019।
ਹਾਂਜੀ।
ਠੀਕ ਆ। ਹਾਂਜੀ, ਇਹ ਨਾ ਉਹਦੀ ਗੱਲ ਕੀਤੀ ਗਈ, ਜਿਹੜਾ ਮਹਾਰਾਜ ਦਾ ਸਰੂਪ ਆ ਨਾ ਇਹ ਉਹਦੀ ਗੱਲ ਕੀਤੀ ਗਈ ਆ। ਇਹ ਲਾਲ ਗੁਲਾਬ ਪੇਸ਼ ਕੀਤਾ ਗਿਆ। ਹਾਂਜੀ ਹਾਂ, ਚਲੋ।
ਵਿਸ਼ਵਾਸ ਨ ਹੋਵੇ, ਜਿਸ ਕੀ ਵੰਡ ਵਿਸਾਖੇ ਰਖੇ, ਦੁਖੀ ਆਗਿਆ ਮਾਨੇ ਮਾਤੇ, ਉਸੇ ਆਕਾਸ ਲੇਖ ਵਿਚਾਰਾ। ਬਿਨ ਬੁਝੇ ਮਿਥਿਆ ਸਭ ਭਏ, ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਬਿਰਥੀ ਸਾਧਕ ਕੀ ਆਰਾਧਨਾ, ਸਾਧ ਬਿਨਾ ਕੇ ਹੋ ਸੂਝਾ, ਬਿਰਥਾ ਨਾਮ ਬਿਨਾ ਤਨ ਆਂਧੇ, ਮੁਕਾਵਤ।
ਇੱਧਰਲੇ ਪਾਸੇ ਨੀਂਹ ਪੱਥਰ ਰੱਖਿਆ ਹੋਇਆ ਜੀ 29 ਨਵੰਬਰ 1970 ਦਾ। ਤੇ ਗੁਰਦੁਆਰਾ ਸਾਹਿਬ ਜਦੋਂ ਬਣ ਕੇ ਤਿਆਰ ਹੋਇਆ ਜੀ, ਉਧਰਲੇ ਪਾਸੇ ਡੇਟ ਲਿਖੀ ਹੋਈ ਆ 30 ਅਪ੍ਰੈਲ 1972। ਗੁਰਦੁਆਰਾ ਸਾਹਿਬ ਇਹ ਬਣ ਕੇ ਤਿਆਰ ਹੋ ਗਿਆ ਸੀ ਜੀ। ਉਧਰਲੇ ਪਾਸੇ ਲੰਗਰ ਹਾਲ ਆ ਤੇ ਤੁਸੀਂ ਦੇਖੋ ਜੀ, ਲੰਗਰ ਹਾਲ ਦੇ ਦਰਸ਼ਨ ਕਰੋ ਯਾਰ। ਇਹਦਾ ਉਹ ਸਾਹਮਣੇ ਰਸੋਈ ਘਰ ਆ ਤੇ ਤੁਸੀਂ ਦੇਖੋ ਯਾਰ, ਲੰਗਰ ਹਾਲ ਕਿੱਡਾ ਵੱਡਾ ਤੇ ਕਿੱਡਾ ਸੋਹਣਾ ਬਣਾਇਆ ਹੋਇਆ ਤੇ ਤੁਸੀਂ ਸਫਾਈ ਵੀ ਦੇਖੋ ਕਿੰਨੀ ਆ। ਇੱਥੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੇ ਆਪਣੇ ਪੰਜਾਬੀ ਜਾਂ ਸਿੱਖ ਇੱਥੇ ਰਹਿੰਦੇ ਨੇ, ਗੁਰੂ ਘਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਉਹ ਕਿਵੇਂ ਦੇ ਸਿੱਖ ਇੱਥੇ ਰਹਿੰਦੇ ਹੋਣਗੇ।
ਸਕੂਲ ਵੀ ਹੈਗਾ।
ਸਕੂਲ ਵੀ ਹੈਗਾ ਜੀ ਅੰਦਰ। ਇੱਕ ਗੱਲ ਹੋਰ ਆ ਵੀ ਜਿੰਨੇ ਵੀ ਇੱਥੇ ਸਿੱਖ ਰਹਿੰਦੇ ਨੇ ਜਾਂ ਪੰਜਾਬੀ ਰਹਿੰਦੇ ਨੇ, ਤਾਂ ਸਾਰਿਆਂ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਕੇਸ ਰੱਖੇ ਹੋਏ ਨੇ।
ਫਿਰ ਜਦੋਂ ਕੈਮਰਾ ਕਰਨੀ।
ਇਸ ਟਾਈਮ ਅਸੀਂ ਰਸੋਈ ਘਰ ਦੇ ਵਿੱਚ ਆ ਗਏ ਜੀ ਤੇ ਸਾਡੇ ਨਾਲ ਇੱਧਰਲੇ ਪਾਸੇ ਸਿੰਘ ਸਾਹਿਬ ਨੇ। ਬਾਈ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਮੋਨੂ ਸਿੰਘ ਹੈ ਜੀ।
ਮੋਨੂ ਸਿੰਘ ਆ ਜੀ। ਇਹਨਾਂ ਦੀ ਸ਼ਕਲ ਜਮਾਂ ਗੁਰੂ ਘਰ ਨਾਨਕਸਰ ਜਿੱਥੇ ਮੈਂ ਰੁਕਿਆ ਹੋਇਆ, ਉੱਥੇ ਬਾਈ ਗੁਰਜੀਤ ਸਿੰਘ ਦੇ ਨਾਲ ਮਿਲਦੀ ਹੈ। ਤੇ ਬਾਈ ਜੀ ਨੂੰ ਪੁੱਛਿਆ, ਕਹਿੰਦੇ ਵੀ ਸਾਡੇ ਭਰਾ ਨੇ ਉਹ, ਹਨਾ ਜੀ?
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ, ਮੈਨੂੰ ਭੁਲੇਖਾ ਲੱਗਿਆ ਜਮਾਂ ਵੀ। ਤੇ ਆਹ ਰਸੋਈ ਘਰ ਆ, ਪ੍ਰਸ਼ਾਦਾ ਪਾਣੀ ਬਾਈ ਜੀ ਇੱਥੇ ਹੀ ਤਿਆਰ ਹੁੰਦਾ ਸਾਰਾ?
ਹਾਂਜੀ, ਹਾਂਜੀ, ਸਭ ਇੱਥੇ ਪੱਕਦਾ।
ਠੀਕ ਹੈ। ਸਾਰਾ ਕੁਛ। ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਤੇ ਮੈਨੂੰ ਹੋ ਗਏ ਜੀ 2 ਸਾਲ।
2 ਸਾਲ ਹੋ ਗਏ। ਤੇ ਤੁਸੀਂ ਦੇਖੋ ਜੀ, ਗੁਰੂ ਘਰ ਦੇ ਵਿੱਚ, ਰਸੋਈ ਘਰ ਦੇ ਵਿੱਚ ਕਿੰਨੀ ਸਾਫ਼ ਸਫਾਈ ਹੈ ਇੱਥੇ। ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਸ ਇੰਨੀ ਕੁ ਗੱਲ ਕਰਨੀ ਸੀ ਆਪਾਂ। ਠੀਕ ਹੈ ਜੀ, ਚਲੋ। ਪਰਲੇ ਪਾਸੇ ਸਟੋਰ ਆ?
ਹਾਂ, ਜੋ ਸਟੋਰ ਹੈ, ਰਾਸ਼ਨ ਲੱਗ ਰਿਹਾ। ਹਾਂ।
Cooling room.
ਹਾਂਜੀ, ਨਹੀਂ, ਸਟੋਰ ਹੈ, ਕੋਲਡ ਰੂਮ ਆਪਣਾ ਇਸ ਪਾਸੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਲੰਗਰ ਹਾਲ, ਇੱਥੇ ਬਹਿ ਕੇ ਰੋਟੀ ਖਾਂਦੇ ਆ, ਲੰਗਰ ਹਾਲ।
ਅੱਛਾ, ਇੱਧਰਲੇ ਪਾਸੇ ਲੰਗਰ ਹਾਲ ਆ ਜੀ, ਸਾਰਾ ਪ੍ਰਸ਼ਾਦਾ ਪਾਣੀ ਛਕਿਆ ਜਾਂਦਾ।
ਇੱਥੇ ਹੀ ਖਾਂਦੇ ਆ, ਪੰਗਤਾਂ 'ਚ ਨਹੀਂ ਬਹਿੰਦੇ।
ਠੀਕ ਹੈ।
ਹਾਂਜੀ।
ਤੇ ਉਹ ਸਾਹਮਣੇ?
ਸਕੂਲ ਆ, ਹਾਂਜੀ।
ਉਹ ਸਕੂਲ ਆ, ਉਹਦੇ ਉੱਤੇ ਲਿਖਿਆ ਹੋਇਆ ਜੀ ਗੁਰੂ ਨਾਨਕ ਗੁਰਮਤਿ ਪਾਠਸ਼ਾਲਾ। ਇੱਥੇ ਮਤਲਬ ਬੱਚਿਆਂ ਨੂੰ ਫਿਰ ਗੁਰਮਤਿ ਵਿੱਦਿਆ ਦਿੱਤੀ ਜਾਂਦੀ ਆ?
ਹਾਂਜੀ।
ਪੰਜਾਬੀ ਵੀ ਸਿਖਾਈ ਜਾਂਦੀ ਹੋਣੀ, ਪੜ੍ਹਨੀ ਲਿਖਣੀ?
ਹਾਂਜੀ, ਹਾਂਜੀ।
ਹਾਂ, ਇਹ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਇੱਥੋਂ ਦੇ ਜਿਹੜੇ ਬੱਚੇ ਨੇ, ਉਹ ਸਾਰੇ ਦੇ ਸਾਰੇ ਬੱਚੇ ਕੇਸ ਰੱਖੇ ਹੋਏ ਨੇ, ਪੰਜਾਬੀ ਵੀ ਬੋਲਦੇ ਨੇ ਤੇ ਇੰਗਲਿਸ਼ ਤਾਂ ਚਲੋ ਇਹਨਾਂ ਦਾ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਰਹਿੰਦੇ ਨੇ, ਇਹ ਬੱਚੇ ਬੋਲ ਹੀ ਲੈਂਦੇ ਨੇ।
ਹੋਰ ਇੱਥੇ ਨਾ ਜੇ ਉਹ ਬਹਿ ਕੇ ਖਾਣੀ ਹੋਵੇ ਰੋਟੀ, ਉਹ ਉੱਥੇ ਬਣਾਏ ਹੋਏ ਨੇ ਪੀੜ੍ਹੇ।
ਹਾਂਜੀ, ਹਾਂਜੀ। ਅੱਛਾ, ਠੀਕ ਹੈ। ਆਹ ਤੁਸੀਂ ਦੇਖੋ ਵੀ ਜੇ ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਆ, ਤੁਸੀਂ ਮੇਜ਼ਾਂ ਤੇ ਬਹਿ ਕੇ ਖਾਣਾ, ਪ੍ਰਸ਼ਾਦਾ ਪਾਣੀ ਇੱਧਰ ਵੀ ਛਕ ਸਕਦੇ ਹੋ। ਉਧਰਲੇ ਪਾਸੇ ਜੋ ਲੰਗਰ ਤਿਆਰ ਹੋ ਕੇ ਬਣਦਾ ਤਾਂ ਤੁਸੀਂ ਥੱਲੇ ਬਹਿ ਕੇ, ਭੁੰਜੇ ਬਹਿ ਕੇ ਛਕਣਾ ਤਾਂ ਇੱਥੇ ਬਹਿ ਕੇ ਵੀ ਛਕ ਸਕਦੇ ਹੋ। ਚਲੋ, ਬਹੁਤ ਵਧੀਆ ਜੀ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਤੁਸੀਂ ਦੇਖੋ ਸੈਂਟਰ ਦੇ ਵਿੱਚ, ਹਾਂ, ਐਂ ਸ਼ੈੱਡ ਪਾਏ ਹੋਏ ਨੇ ਇੱਥੇ। ਤੇ ਮਹਾਰਾਜ ਦਾ ਪ੍ਰਕਾਸ਼ ਪਹਿਲੀ ਮੰਜ਼ਿਲ ਤੇ ਆ ਲਗਭਗ ਸਾਰੇ ਗੁਰੂ ਘਰਾਂ ਦੇ ਵਿੱਚ। ਤੇ ਜਿੱਥੇ ਆਪਾਂ ਹੁਣ ਲਾਂਡਿਸ ਜਾ ਕੇ ਆਏ ਆ, ਉਹ ਗੁਰਦੁਆਰਾ ਪੁਰਾਣਾ ਬਣਿਆ ਹੋਇਆ, ਉਵੇਂ ਦੀ ਬਿਲਡਿੰਗ ਆ ਉਹ, ਤੇ ਉਹ ਜਿਵੇਂ ਸ਼ੁਰੂ ਦੇ ਵਿੱਚ ਸੀ ਉਵੇਂ ਹੀ ਰੱਖਿਆ ਗਿਆ। ਤੇ ਉੱਥੇ ਮਹਾਰਾਜ ਦਾ ਪ੍ਰਕਾਸ਼ ਗਰਾਊਂਡ ਫਲੋਰ ਤੇ ਹੀ ਆ। ਐਂ ਗੱਲਬਾਤ ਆ ਜੀ?
ਹਾਂਜੀ, ਫੰਕਸ਼ਨ ਹੁੰਦੇ ਆ ਜਿਹੜੇ, ਉਹ ਐਸ ਹਾਲ 'ਚ ਹੁੰਦੇ ਆ। ਉਹ ਹਾਂਜੀ, ਉੱਥੋਂ ਦਿਖਾਉਣਾ ਖੁੱਲ੍ਹਾ, ਬਾਹਰਲੇ ਪਾਸੇ ਦਰਵਾਜ਼ਾ ਹੈਗਾ।
ਆ ਜਿਹੜਾ ਥੱਲੇ ਵਾਲਾ ਜੀ? ਹਰੇਕ ਗੁਰੂ ਘਰ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਪਹਿਲੀ ਮੰਜ਼ਿਲ ਤੇ ਮਹਾਰਾਜ ਦਾ ਪ੍ਰਕਾਸ਼ ਤੇ ਥੱਲੇ ਵਾਲੇ ਪਾਸੇ ਜਿਹੜੇ ਵਿਆਹ ਸ਼ਾਦੀਆਂ ਦੇ ਕਮਿਊਨਿਟੀ ਹਾਲ ਹੁੰਦੇ ਨੇ, ਉਹ ਬਣੇ ਹੋਏ ਨੇ। ਇੱਥੇ ਵੀ ਥੱਲੇ ਵਾਲੇ ਪਾਸੇ ਇੱਧਰ ਕਮਿਊਨਿਟੀ ਹਾਲ ਬਣਿਆ ਹੋਇਆ।
ਇੱਥੇ ਵਿਆਹ ਕਰਕੇ ਸਾਰਾ ਕੁਛ ਨਾ
ਇੱਥੇ ਜ਼ਿਆਦਾਤਰ ਜਿਹੜੇ ਮੈਨੂੰ ਲੱਗਦਾ ਵੀ ਵਿਆਹ ਜਿਹੜੇ ਹੁੰਦੇ ਨੇ ਜੀ, ਉਹ ਗੁਰੂ ਘਰਾਂ ਦੇ ਵਿੱਚ ਜਿਹੜੇ ਕਮਿਊਨਿਟੀ ਹਾਲ ਨੇ ਉੱਥੇ ਹੀ, ਹਨਾ?
ਹਾਂਜੀ।
ਪੈਲਸ ਵਾਲਾ ਝੰਜਟ ਜਿਹਾ ਨਹੀਂ ਹੈਗਾ ਇੱਥੇ ਬਾਹਲਾ।
ਹਾਂਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ। ਸਤਿ ਸ਼੍ਰੀ ਅਕਾਲ। ਆ ਖੁੱਲ੍ਹਾ ਨਾ?
ਅੱਛਾ ਜੀ।
ਆ ਜਾਓ।
ਉਹ ਯਾਰ ਦੇਖੋ ਤੁਸੀਂ ਕਿੱਡਾ ਸੋਹਣਾ ਬਣਿਆ ਹੋਇਆ।
ਆਹ ਦੇਖੋ, ਉਹ ਗੁਰੂ ਨਾਨਕ ਦੇਵ ਦੀ।
ਹਾਂ, ਉੱਥੇ ਮਹਾਰਾਜ ਦਾ ਸਰੂਪ ਲੱਗਿਆ ਹੋਇਆ ਤੇ ਜਿਹੜੇ ਵਿਆਹ ਸ਼ਾਦੀਆਂ ਦੇ ਫੰਕਸ਼ਨ ਹੁੰਦੇ ਨੇ, ਉਹ ਸਾਰੇ ਇੱਥੇ ਹੀ ਹੁੰਦੇ ਨੇ। ਠੀਕ ਹੈ, ਅੱਡ ਅੱਡ ਗੁਰੂ ਘਰਾਂ ਦੇ ਵਿੱਚ ਅੱਡ ਅੱਡ ਕਮਿਊਨਿਟੀ ਹਾਲ ਬਣੇ ਹੋਏ ਨੇ ਤੇ ਉਸ ਤੋਂ ਇਲਾਵਾ ਉੱਪਰ ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਆਨੰਦ ਕਾਰਜ ਵੀ ਹੋ ਜਾਂਦੇ ਨੇ। ਤੇ ਇੱਥੇ ਪੈਲਸ ਵਾਲਾ ਝੰਜਟ ਨਹੀਂ ਹੈਗਾ ਜੀ?
ਇੱਥੇ ਕੋਈ ਨਹੀਂ ਬਾਈ।
ਅੱਛਾ, ਉਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਇੱਕ ਵਾਰੀ ਇੱਥੇ ਆਨੰਦ ਕਾਰਜ ਕਰਕੇ ਕਮਿਊਨਿਟੀ ਹਾਲ ਦੇ ਵਿੱਚ ਪ੍ਰੋਗਰਾਮ ਕਰਕੇ ਤੁਸੀਂ ਆਪਦੇ ਫਰੈਂਡ ਸਰਕਲ ਦੇ ਵਿੱਚ ਕਿਸੇ ਨੇ ਪਾਰਟੀ ਕਰਨੀ ਆ, ਉਹ ਤੁਹਾਨੂੰ ਲੱਖ ਮੁਬਾਰਕ, ਕਿਤੇ ਵੀ ਬੰਦੇ ਇੱਥੇ ਕਰ ਸਕਦੇ ਨੇ। ਪਰ ਜਿਹੜਾ ਮੇਨ ਫੰਕਸ਼ਨ, ਫੈਮਿਲੀ ਫੰਕਸ਼ਨ ਹੁੰਦੇ ਨੇ, ਉਹ ਗੁਰੂ ਘਰਾਂ ਦੇ ਵਿੱਚ ਹੁੰਦੇ ਨੇ ਜੀ।
ਗੁਰੂ ਘਰ 'ਚ ਸਾਰਾ ਫੰਕਸ਼ਨ ਹੋ ਕੇ ਨਾ, ਉਦੋਂ ਬਾਅਦ ਜੇ ਦੂਸਰੇ ਦਿਨ ਪਾਰਟੀ ਹੁੰਦੀ ਆ, ਉਹ ਤੁਸੀਂ ਕਲੱਬ 'ਚ ਕਰ ਸਕਦੇ।
ਹਾਂਜੀ। ਹਾਂ, ਉਹ ਕਿਤੇ ਵੀ ਕਰ ਸਕਦੇ, ਬੰਦੇ ਦੀ ਆਪਦੀ ਮਰਜ਼ੀ ਆ, ਮਤਲਬ ਮੇਨ ਪ੍ਰੋਗਰਾਮ ਇੱਥੇ ਹੋਊਗਾ।
ਹਾਂਜੀ।
ਚਲੋ, ਆਹ ਵੀ ਤੁਸੀਂ ਦੇਖੋ ਵੀ ਨਾਲੇ ਤਾਂ ਵਿਆਹਾਂ ਦਾ ਜਿਹੜਾ ਮਣਾ ਮੂੰਹੀ ਪੈਸਾ ਵਿਆਹਾਂ ਤੇ ਖਰਚ ਹੁੰਦਾ, ਉਹਦਾ ਵੀ ਉਹ ਹੋ ਜਾਂਦਾ, ਨਾਲੇ ਗੁਰੂ ਘਰ ਦੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਛਤਰ ਛਾਇਆ ਦੇ ਵਿੱਚ ਜਿਹੜਾ ਪ੍ਰੋਗਰਾਮ ਹੁੰਦਾ, ਉਹ ਜ਼ਿਆਦਾ ਵਧੀਆ ਰਹਿੰਦਾ। ਆਹ ਦੇਖੋ, ਉੱਪਰਲੇ ਪਾਸੇ ਵੀ ਸਾਰਾ ਐਵੇਂ। ਵਾਹਿਗੁਰੂ, ਇਹ ਵੀ ਸੋਹਣਾ ਬਣਿਆ ਹੋਇਆ ਜੀ ਕਮਿਊਨਿਟੀ ਹਾਲ ਬਹੁਤ।
ਉਹ ਆਪਣੇ ਗਿਆਨੀ ਸਾਹਿਬ।
ਇਹ ਜਦੋਂ, ਅੱਛਾ, ਜਦੋਂ ਇੱਥੇ ਪ੍ਰੋਗਰਾਮ ਹੁੰਦਾ ਹੋਣਾ, ਉਦੋਂ ਪੂਰੇ ਚੰਗੀ ਤਰ੍ਹਾਂ ਡੈਕੋਰੇਟ ਕਰ ਦਿੰਦੇ ਹੋਣਗੇ, ਹਨਾ? ਆਹ ਸਾਈਡਾਂ ਤੇ ਪੂਰਾ
ਸਾਰਾ ਵਗੈਰਾ ਲਾਉਂਦੇ ਆ। ਹਾਂ, ਸਾਰੇ ਲਾਉਂਦੇ, ਭਰ ਦਿੰਦੇ ਆ।
ਬਹੁਤ ਵਧੀਆ। ਇੱਧਰਲੇ ਪਾਸੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਏ ਹਾਂ ਜੀ, ਤੇ ਨਾਲ ਹੀ ਸਾਹਮਣੇ ਗੁਰੂ ਨਾਨਕ ਰਾਮਗੜ੍ਹੀਆ ਸਿੱਖ ਹੌਸਪੀਟਲ। ਤੇ ਇਸ ਗੁਰਦੁਆਰਾ ਸਾਹਿਬ ਨੂੰ ਵੀ ਮਤਲਬ ਇੱਥੋਂ ਦੀ ਕਮੇਟੀ ਰਨ ਕਰਦੀ ਹੈ ਜੀ ਗੁਰੂ ਘਰ ਦੀ?
ਹਾਂਜੀ, ਉਹਨਾਂ ਨੇ ਬਣਾਇਆ।
ਉਹਨਾਂ ਦੇ ਅੰਡਰ ਹੈ ਜੀ ਇਹ।
ਹਾਂਜੀ।
ਚਲੋ ਜੀ। ਆਹ ਭਾਈ ਤੁਸੀਂ ਬੱਸਾਂ ਦੇਖੋ ਇਹਨਾਂ ਦੀਆਂ ਰੰਗ ਬਰੰਗੀਆਂ, ਐਵੇਂ ਦੀਆਂ ਬੱਸਾਂ ਵੀ ਚੱਲਦੀਆਂ ਨੇ ਇੱਥੇ, ਟੈਕਸੀਆਂ ਵੀ ਚੱਲਦੀਆਂ ਨੇ। ਚਲੋ ਜੀ, ਇਹ 24x7 ਆ ਜੀ ਇਹ ਹਸਪਤਾਲ?
ਹਾਂਜੀ, ਲਿਖਿਆ ਹੈ। ਹਾਂਜੀ, ਉਹ ਲਿਖਿਆ ਟਾਈਮ।
ਵਿਜ਼ਿਟਿੰਗ ਨਹੀਂ, ਵਿਜ਼ਿਟਿੰਗ ਹੋਰ ਆ।
ਹਸਪੀਟਲ ਵਿਜ਼ਿਟਿੰਗ ਆਵਰ 12:30 ਤੋਂ ਲੈ ਕੇ 2, 5 ਤੋਂ ਲੈ ਕੇ 7 ਵਜੇ ਤੱਕ। ਉੱਪਰਲੇ ਪਾਸੇ ਸੇਫਟੀ ਵਾਸਤੇ ਇਲੈਕਟ੍ਰਿਕ ਤਾਰਾਂ ਵੀ ਲੱਗੀਆਂ ਹੋਈਆਂ ਨੇ। ਜੋ ਗੱਡੀ ਨੇ ਲੰਘਣਾ ਹੁੰਦਾ, ਵੱਡਾ ਗੇਟ ਖੋਲ੍ਹ ਦਿੰਦੇ ਨੇ, ਜਦੋਂ ਸਾਡੇ ਲੰਘਣਾ ਹੁੰਦਾ ਤਾਂ ਉਦੋਂ ਬੰਦਿਆਂ ਨੇ ਛੋਟਾ ਗੇਟ ਖੋਲ੍ਹ ਦਿੰਦੇ ਨੇ ਜੀ। ਆਹ ਦੇਖੋ, ਗੁਰੂ ਨਾਨਕ ਰਾਮਗੜ੍ਹੀਆ ਸਿੱਖ ਹਸਪੀਟਲ। ਇਹ ਹਸਪੀਟਲ ਗੁਰੂ ਘਰ ਵੱਲੋਂ ਰਨ ਕੀਤਾ ਜਾ ਰਿਹਾ। ਇਹਨਾਂ ਦੀ ਆਪਦੀ ਐਂਬੂਲੈਂਸ ਵੀ ਹੈਗੀ ਆ ਤੇ ਇਸ ਹਸਪੀਟਲ ਦਾ ਬਾਕੀ ਹਸਪੀਟਲਾਂ ਨਾਲੋਂ ਖਰਚਾ ਵੀ ਥੋੜ੍ਹਾ ਬਹੁਤ ਦਾ ਫਰਕ ਹੁੰਦਾ।
ਘੱਟ ਆ।
ਹਾਂ, ਮਿਨੀਮਮ ਚਾਰਜਿਸ ਦੇ ਵਿੱਚ ਕੀਤਾ ਜਾਂਦਾ।
ਉਹ ਗੁਰਦੁਆਰੇ ਦੀ ਬਿਲਡਿੰਗ ਨਾਲ ਹੀ ਆ।
ਹਾਂ, ਉਹ ਗੁਰੂ ਘਰ ਦੀ ਬਿਲਡਿੰਗ ਨਾਲ ਆ। ਸਾਹਮਣੇ ਟੈਂਕੀ ਆ ਪਾਣੀ ਵਾਲੀ, ਉਹਦੇ ਉੱਤੇ ਖੰਡਾ ਛਪਿਆ ਹੋਇਆ। ਚਲੋ ਜੀ, ਇੱਥੇ ਜਿਹੜੇ ਡਾਕਟਰ ਨੇ ਮੈਨੂੰ ਐਸ ਜੀ ਇੰਡੀਆ ਤੋਂ ਜਾਂ ਇੱਥੋਂ ਦੇ ਜਾਂ ਕਿਵੇਂ ਨੇ?
ਉਹ ਨਹੀਂ ਪਤਾ ਨਹੀਂ।
ਅੱਛਾ, ਉਹ ਨਹੀਂ ਪਤਾ, ਠੀਕ ਹੈ। ਚਲੋ, ਅੰਦਰ ਤਾਂ ਆਪਾਂ ਬਣਾ ਸਕਦੇ ਹਾਂ, ਬਸ ਥੋੜ੍ਹਾ ਦਿਖਾ ਦਿੰਦੇ ਹਾਂ, ਹਨਾ?
ਥੋੜ੍ਹਾ ਜਿਹਾ ਦਿਖਾ ਦਿਓ।
ਹਾਂ, ਕਿਉਂਕਿ ਉਹ ਫਿਰ ਮਰੀਜ਼ ਪਏ ਹੁੰਦੇ ਨੇ। ਆਹ ਦੇਖੋ, ਸੋਹਣਾ ਬਣਿਆ ਹੋਇਆ ਹਸਪੀਟਲ। ਇੱਧਰਲੇ ਪਾਸੇ ਕੈਸ਼ੀਅਰ।
ਆਹ ਦਵਾਈਆਂ ਵਾਲੀ
ਕੈਮਿਸਟ। ਇੱਧਰਲੇ ਪਾਸੇ ਫਾਰਮੇਸੀ ਹੈ ਜੀ, ਕੈਮਿਸਟ, ਦਵਾਈਆਂ ਵੀ ਮਿਲ ਜਾਂਦੀਆਂ ਨੇ। ਲੈਬਾਂ ਦੇ ਟੈਸਟ ਵੀ ਹੋ ਜਾਂਦੇ ਨੇ ਇੱਥੇ ਜਿਹੜੇ ਲੈਬ, ਲੈਬਾਂ ਦੇ ਟੈਸਟ ਵੀ ਹੋ ਇੱਧਰ ਕੀ ਚੀਜ਼ ਹੈ ਜੀ?
ਹਾਂਜੀ, ਹਾਂਜੀ। ਸਾਰੇ ਹੁੰਦੇ ਆ, ਲੈਬ ਹੈਗੀ। ਇਹ ਡਾਕਟਰ ਕਲੀਨਿਕ।
ਅੱਛਾ, ਠੀਕ ਹੈ, ਚਲੋ ਬਹੁਤ ਵਧੀਆ। ਤੇ ਉੱਪਰਲੇ ਪਾਸੇ ਦੋ ਨੀਂਹ ਪੱਥਰ ਲਿਖੇ ਹੋਏ ਨੇ ਜੀ, ਮਾਈਲਸਟੋਨ, ਤੇ ਇਹਦੇ ਉੱਤੇ ਜਿਹੜੀ ਡੇਟ ਲਿਖੀ ਹੋਈ ਆ ਇਸ ਗੁਰੂ ਘਰ ਨੂੰ, ਗੁਰੂ ਘਰ ਕਹੀ ਜਾਣਾ, ਇਸ ਹਸਪਤਾਲ ਨੂੰ ਬਣਾਉਣ ਵਾਲੀ, ਉਹ 1991 ਤੇ 1992 ਲਿਖੀ ਹੋਈ ਹੈ ਜੀ। ਉਹ ਟਾਈਮਾਂ ਦੇ ਵਿੱਚ ਮਤਲਬ ਹਸਪੀਟਲ ਬਣਾਇਆ ਗਿਆ ਸੀ। ਅੱਜ ਐਤਵਾਰ ਆ ਤੇ ਐਤਵਾਰ ਕਰਕੇ ਸਾਰੇ ਪਾਸੇ ਤੁਹਾਨੂੰ ਖੁੱਲ੍ਹਾ ਖੁੱਲ੍ਹਾ ਦਿਖ ਰਿਹਾ ਹੁਣ। ਲੋਕ ਘਰਾਂ ਦੇ ਵਿੱਚ ਟਿਕੇ ਬੈਠੇ ਹੁੰਦੇ ਨੇ ਤੇ ਬਾਕੀ ਛੁੱਟੀ ਵਾਲਾ ਦਿਨ ਹੁੰਦਾ ਇਹ ਸ਼ਨੀਵਾਰ ਤੇ ਐਤਵਾਰ।
ਛੁੱਟੀ।
ਸਾਹਮਣੇ ਖੰਡੇ ਬਣੇ ਹੋਏ ਨੇ ਜੀ ਗੁਰੂ ਘਰ ਦੀਆਂ ਕੰਧਾਂ ਦੇ ਉੱਤੇ। ਇੱਧਰਲੇ ਪਾਸੇ ਬੁੱਤ ਲੱਗਿਆ ਹੋਇਆ ਜੀ ਜੱਸਾ ਸਿੰਘ ਰਾਮਗੜ੍ਹੀਆ ਦਾ। ਆਹ ਦੇਖੋ, ਇੱਥੇ ਲਿਖਿਆ ਵੀ ਹੋਇਆ। ਨਾਇਰੋਬੀ ਸ਼ਹਿਰ ਦੇ ਇੱਕ ਪੈਟਰੋਲ ਪੰਪ ਤੇ ਖੜ੍ਹੇ ਆ ਜੀ ਆਪਾਂ, ਤੇ ਇੱਥੇ ਤੁਸੀਂ ਦੇਖੋ ਵੀ ਗੈਸ ਸਿਲੰਡਰ ਲੈਣ ਵਾਸਤੇ ਲਾਈਨਾਂ ਲੂਣਾਂ 'ਚ ਲੱਗਣ ਦੀ ਲੋੜ ਨਹੀਂ। ਤੁਸੀਂ ਇੱਥੇ ਆਓ ਆਪਦੀ ਗੱਡੀ ਲੈ ਕੇ, ਚਾਹੇ ਮੋਟਰਸਾਈਕਲ ਲੈ ਕੇ, ਸਕੂਟਰੀ ਪਿੱਛੇ ਬੰਦਾ ਬਿਠਾ ਕੇ ਉਹਦੇ ਪੱਟਾਂ ਤੇ ਸਿਲੰਡਰ ਰੱਖ ਕੇ ਲਿਜਾ ਸਕਦੇ ਹੋ। ਆਹ ਰੇਟ ਲਿਖਿਆ ਹੋਇਆ, 6 ਕਿਲੋ 1390, 13 ਕਿਲੋ ਵਾਲਾ, 45 ਕਿਲੋ ਵਾਲਾ, ਆਹ ਤੁਸੀਂ 45 ਕਿਲੋ ਵਾਲਾ 10,125 ਦਾ। ਤੇ ਐਂ ਇੱਥੇ ਸਿਲੰਡਰ ਮਿਲ ਜਾਂਦੇ ਨੇ। ਆਹ ਦੁਕਾਨਾਂ ਨੇ ਪਾਣੀ ਵਗੈਰਾ। ਆਪਾਂ ਇੱਥੋਂ ਏਅਰਟੈਲ ਦਾ ਰੀਚਾਰਜ ਕਰਵਾਉਣਾ, ਇੱਥੋਂ ਮਿਲ ਜੂ ਏਅਰਟੈਲ ਦਾ ਰੀਚਾਰਜ? ਤੇ ਉਹ ਆਪਾਂ ਕਰਾ ਲਈਏ ਭਾਈ, ਇੰਟਰਨੈਟ ਮੁੱਕਿਆ ਹੋਇਆ। ਇੱਧਰ ਪੈਟਰੋਲ ਪੰਪ ਆ। ਗੁਰਦੁਆਰਾ ਨਾਨਕਸਰ ਦੇ ਵਿੱਚ ਆਪਣੀ ਰਿਹਾਇਸ਼ ਦੇ ਵਿੱਚ ਆਪਾਂ ਵਾਪਸ ਆ ਗਏ ਹਾਂ ਜੀ। ਇੱਥੇ ਅੱਜ ਐਤਵਾਰ ਆ ਤੇ ਐਤਵਾਰ ਨੂੰ ਇੱਥੇ ਵੀ ਪ੍ਰੋਗਰਾਮ ਆ ਜੀ। ਇੱਧਰਲੇ ਪਾਸੇ ਨਾਨਕਸਰ ਠਾਠ ਆ, ਇਹਦੇ ਹਜੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ, ਅੱਗੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਕਰਾਵਾਂਗੇ। ਇੱਥੇ ਬਣੀ ਹੋਈ ਹੈ ਜੀ ਸੁਪਰ ਮਾਰਕੀਟ। ਪਹਿਲਾਂ ਆਪਾਂ ਪੈਟਰੋਲ ਪੰਪ ਤੇ ਗਏ ਸੀ ਰੀਚਾਰਜ ਕਰਵਾਉਣ ਵਾਸਤੇ, ਉੱਥੇ ਰੀਚਾਰਜ ਹੋਇਆ ਨਹੀਂ ਹੈਗਾ। ਮੈਂ ਕਹਿੰਦਾ ਇੱਥੇ ਰੀਚਾਰਜ ਕਰਾਉਣਾ ਹੀ ਹਊਆ ਹੋ ਗਿਆ। ਹੁਣ ਆਪਾਂ ਅੰਦਰ ਜਾਣਾ ਜੀ। ਚਲੋ ਜੀ, ਇੱਧਰਲੇ ਪਾਸੇ ਭਾਈ ਐਨਕ ਵਾਲੀਆਂ ਦੁਕਾਨਾਂ, ਸੁਪਰ ਮਾਰਕੀਟ ਇਹਨੂੰ ਕਿਹਾ ਜਾਂਦਾ। ਆਪਣੇ ਗੁਰੂ ਘਰ ਦੇ ਜਮਾਂ ਨੇੜੇ ਹੀ ਆ, 1-2 ਮਿੰਟ ਦੇ ਰਾਹ ਤੇ।
ਇਸ ਟਾਈਮ ਤੁਸੀਂ ਇੱਕ ਵਾਰ ਫੇਰ ਸਕਰੀਨ ਤੇ ਦੇਖ ਰਹੇ ਹੋ ਜੀ ਸਰਦਾਰ ਲਛਮਣ ਸਿੰਘ ਹੋਰਾਂ ਨੂੰ, ਜਿਹੜਾ ਸਾਡੇ ਵਾਸਤੇ ਆਪਦਾ ਕੀਮਤੀ ਸਮਾਂ ਕੱਢ ਕੇ ਸਾਨੂੰ ਇੱਥੋਂ ਦੇ ਗੁਰੂ ਘਰਾਂ ਦੇ ਦਰਸ਼ਨ ਕਰਵਾ ਰਹੇ ਨੇ। ਤੁਹਾਡਾ ਸਾਰਿਆਂ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ।
Thank you ਭਾਜੀ।
ਜਿਹੜਾ ਤੁਸੀਂ ਸਾਡੇ ਵਾਸਤੇ ਇੰਨਾ ਕਰ ਰਹੇ ਹੋ।
ਹਾਂਜੀ।
ਤੇ ਅੱਜ ਆਪਾਂ ਇਹਨਾਂ ਦੇ ਕੰਮਕਾਰ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ ਤੇ ਇਹਨਾਂ ਨਾਲ ਵੀ ਇੱਕ ਤਰ੍ਹਾਂ ਦੀ ਮੁਲਾਕਾਤ ਕਰਾਂਗੇ। ਦੁਬਾਰੇ ਤੁਹਾਨੂੰ ਆਪਾਂ ਦੱਸਾਂਗੇ, ਪਹਿਲਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਬਾਰੇ ਕਲੀਅਰ ਨਹੀਂ ਕੀਤਾ ਸੀ ਵੀ ਇਹਨਾਂ ਦਾ ਕੰਮਕਾਰ ਕੀ ਹੈ Kenya ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਨਾਮ ਦੱਸੋ ਜੀ ਪੂਰਾ ਇੱਕ ਵਾਰੀ।
ਲਛਮਣ ਸਿੰਘ ਜਗਦੇਓ ਹੈ ਜੀ।
ਲਛਮਣ ਸਿੰਘ ਜਗਦੇਵਾ।
ਹਾਂਜੀ, ਜਗਦੇਓ।
ਹੈ ਜੀ?
ਜਗਦੇਓ।
ਜਗਦੇਓ। ਹਾਂਜੀ। ਲਛਮਣ ਸਿੰਘ ਜਗਦੇਓ। ਹਾਂਜੀ। ਤੇ ਤੁਸੀਂ ਇੰਡੀਆ ਤੋਂ?
ਲੁਧਿਆਣੇ।
ਲੁਧਿਆਣੇ ਤੋਂ।
ਹਾਂਜੀ।
ਤੇ ਆਪਾਂ ਨੂੰ Kenya ਦੇ ਵਿੱਚ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਂ 92 'ਚ ਆਇਆ ਸੀ।
1992 ਦੇ ਵਿੱਚ।
ਹਾਂਜੀ।
ਤੇ ਇੱਥੇ ਹੁਣ ਤੁਸੀਂ ਕੀ ਕੰਮਕਾਰ ਕਰਦੇ ਹੋ?
ਆਪਣਾ ਮੇਨਟੇਨੈਂਸ ਦਾ ਕੰਮ ਆ, ਲੇਥ ਮਸ਼ੀਨ, ਸ਼ੇਪਰ ਮਸ਼ੀਨ, ਮਿਲਿੰਗ ਵਗੈਰਾ ਲਾਈ ਹੋਈ ਆ।
ਠੀਕ ਹੈ।
ਫੈਬਰੀਕੇਸ਼ਨ ਦਾ ਵੀ ਕੰਮ ਕਰਦੇ ਆ।
ਠੀਕ ਹੈ, ਵਧੀਆ ਕੰਮਕਾਰ ਠੀਕ ਹੈ ਜੀ?
ਹਾਂਜੀ, ਕੰਮਕਾਰ ਵਧੀਆ।
ਤੇ ਪਰਿਵਾਰ ਆਪਣਾ ਕੌਣ ਕੌਣ ਇੱਥੇ?
ਇੱਥੇ ਵਾਈਫ ਆ ਮੇਰੀ।
ਹਾਂਜੀ।
ਤੇ ਦੋ ਨਿਆਣੇ, ਇੱਕ ਮੁੰਡਾ ਕੁੜੀ।
ਠੀਕ।
ਕੁੜੀ ਤਾਂ ਵਿਆਹ ਤੀ।
ਠੀਕ ਹੈ ਜੀ।
ਅੱਗੇ ਦੋਹਤਾ ਵੀ ਆ।
ਦੋਹਤਾ ਵੀ ਹੈ ਜੀ।
ਹਾਂਜੀ। ਤੇ
ਦੋਹਤਾ ਆਪਾਂ ਨੂੰ ਉਹ ਮੈਰਿਜ ਫੰਕਸ਼ਨ ਦੇ ਵਿੱਚ ਮਿਲਿਆ ਸੀ।
ਹਾਂਜੀ, ਹਾਂਜੀ, ਹਾਂਜੀ।
ਗੋਦੀ ਵੀ ਚੱਕਿਆ ਸੀ ਮੈਂ। ਠੀਕ ਹੈ।
ਹਾਂਜੀ।
ਤੇ ਤੁਹਾਨੂੰ ਹੁਣ ਕਿੰਨਾ ਟਾਈਮ ਹੋ ਗਿਆ ਪੰਜਾਬ ਗਿਆਂ ਨੂੰ?
ਪਿੱਛੇ ਜਿਹੇ ਗਏ ਸੀ।
ਪਿੱਛੇ ਜਿਹੇ ਗਏ ਸੀ।
3 ਮਹੀਨੇ ਲਾ ਕੇ ਆਇਆ ਮੈਂ ਹੁਣ, 4 ਮਹੀਨੇ।
4 ਮਹੀਨੇ ਲਾ ਕੇ ਆਏ ਹੋ।
ਫਰਵਰੀ 'ਚ ਗਿਆ ਸੀ, ਹਾਂਜੀ, ਉਹ ਘਰ ਦਾ ਪ੍ਰਾਪਰਟੀ ਦਾ ਕੰਮ ਕਰਨਾ ਸੀ।
ਠੀਕ ਹੈ, ਤੇ ਤੁਹਾਡੇ ਬੱਚੇ ਇੱਥੇ ਹੀ ਰਹਿੰਦੇ ਨੇ?
ਹਾਂਜੀ, ਬੱਚੇ ਇੱਥੇ ਹੀ ਜੰਮੇ ਪਲੇ।
ਇੱਥੇ ਹੀ ਜੰਮੇ ਪਲੇ ਨੇ।
ਹਾਂਜੀ।
ਉਹ ਵਧੀਆ ਪੰਜਾਬੀ ਬੋਲਦੇ ਨੇ?
ਹਾਂਜੀ, ਪੰਜਾਬੀ ਵਧੀਆ ਬੋਲਦੇ, ਘਰੇ ਅਸੀਂ ਸਾਰੇ ਪੰਜਾਬੀ ਬੋਲਦੇ ਹਾਂ ਤਕਰੀਬਨ।
ਠੀਕ ਹੈ। ਮਾੜਾ ਜਿਹਾ ਆਪਦੇ ਕੰਮਕਾਰ ਬਾਰੇ ਮੈਨੂੰ ਦੱਸੋ ਮਾੜਾ ਜਿਹਾ ਡਿਟੇਲ 'ਚ ਵੀ ਕੀ ਤੁਸੀਂ ਕੰਮ ਕਰਦੇ ਹੋ?
ਮੈਂ ਮੇਨਟੇਨੈਂਸ ਦਾ ਕਰਦਾ, ਜਿਵੇਂ ਕੋਈ ਰਿਪੇਅਰ ਕਰਨਾ ਹੋਏ ਕੋਈ ਚੀਜ਼, ਮਸ਼ੀਨ ਮਸ਼ੂਨ, ਉਹ ਰਿਪੇਅਰ ਕਰਦਾ। ਹੋਰ ਮੈਂ ਚੁਟਕਲੇ ਵੀ ਬਣਾ ਲੈਂਦਾ।
ਚੁਟਕਲੇ ਬਣਾ ਲੈਂਦੇ ਹੋ?
ਹਾਂਜੀ।
ਤੇ ਇਹ ਤੁਸੀਂ ਮਤਲਬ ਆਪ ਬਣਾਉਂਦੇ ਹੋ?
ਹਾਂਜੀ।
ਤੁਸੀਂ ਮੈਨੂੰ ਚੁਟਕਲਾ ਸੁਣਾਓ ਅੰਬ ਤੇ।
ਅੰਬ ਤੇ?
ਹਾਂ।
ਚੁਟਕਲਾ ਹੁਣੇ ਸੁਣਾ। ਹਾਂਜੀ। ਉਹ ਕਿਸੇ ਵੀ ਮੇਰੇ ਵੀਰ ਨੂੰ, ਕਿਸੇ ਵੀ ਮੇਰੀ ਭੈਣ ਨੂੰ, ਕਿਸੇ ਵੀ ਬਾਈ ਨੇ ਕਿਸੇ ਨੇ ਕਿਹਾ ਹੋਵੇ, ਜਾ ਤੂੰ ਕੀ ਅੰਬ ਲੈਣੇ ਆ, ਉਹ ਮੇਰੇ ਕੋਲ ਆ ਕੇ ਲੈ ਲਿਓ, ਮੈਂ ਬੜੇ ਸਸਤੇ ਵੇਚਦਾ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਤੇ ਇੱਕ ਹੋਰ।
ਹਾਂ ਜੀ।
ਤੇ ਇੱਕ ਬੰਦੇ ਨੂੰ ਚਾਰ ਬੰਦਿਆਂ ਨੇ ਕੁੱਟਿਆ।
ਹਾਂ ਜੀ।
ਉਹ ਕਹਿੰਦਾ, ਜੇ ਤੁਸੀਂ ਨਾ ਆਪਣੀ ਮਾਂ ਦਾ ਦੁੱਧ ਪੀਤਾ ਹੈ ਨਾ, ਮੈਨੂੰ ਕੱਲੇ ਕੱਲੇ ਆਓ।
ਹਾਂ ਜੀ। ਅੱਛਾ।
ਤੇ ਕੱਲੇ ਕੱਲੇ ਨੇ ਫੇਰ ਉਹਨੂੰ ਚਾਰਾਂ ਨੇ ਕੁੱਟਿਆ। ਚਾਰਾਂ ਨੇ ਫੇਰ ਕੁੱਟਿਆ ਇੱਕ ਵਾਰੀ ਵਾਰੀ ਕਰ।
ਬਹੁਤ ਸੋਹਣਾ ਜੀ, ਬਹੁਤ ਸੋਹਣਾ। ਇਹ ਨਿੱਕੀ ਨਿੱਕੀ ਗੱਲ ਦੇ ਵਿੱਚੋਂ ਹਾਸਾ ਆਉਣਾ ਜ਼ਰੂਰੀ ਆ।
ਹਾਂਜੀ।
ਅੱਜ ਕੱਲ੍ਹ ਨਾ ਲੋਕਾਂ ਦਾ ਜਿਹੜਾ ਹਾਸਾ ਉਹ ਖੁੱਸਦਾ ਜਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
Thank you.
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਦੁਬਾਰਾ ਇੱਕ ਵਾਰ ਫੇਰ ਆਪਾਂ ਦਰਸ਼ਨ ਮੇਲੇ ਕਰਾਂਗੇ, ਜਿਹੜੀਆਂ ਚੀਜ਼ਾਂ ਆਪਾਂ ਰਹਿ ਗਈਆਂ ਦੇਖਣ ਵਾਲੀਆਂ ਤੇ ਜਾਂ ਗੁਰੂ ਘਰਾਂ ਦੇ ਦਰਸ਼ਨ ਕਰਨ ਵਾਲੇ ਰਹਿ ਗਏ।
ਹਾਂਜੀ।
ਹੁਣ ਕਿੰਨੇ ਗੁਰੂ ਘਰ ਰਹਿ ਗਏ ਇੱਥੇ ਦਰਸ਼ਨ ਕਰਨ ਵਾਲੇ? ਆਪਾਂ ਨਾਨਕਸਰ ਦੇ ਵਿੱਚ ਤਾਂ ਚਲੋ ਬੈਠੇ ਹੀ ਆਂ।
ਹਾਂਜੀ।
ਤੇ ਉਸ ਤੋਂ ਬਾਅਦ ਆਪਾਂ ਹੁਣ ਤੱਕ ਤਿੰਨ ਗੁਰੂ ਘਰਾਂ ਦੇ ਆਪਾਂ ਦਰਸ਼ਨ ਕਰ ਲਏ।
ਤਿੰਨ ਹੋਰ ਆ, ਤਿੰਨ ਹੋਰ।
ਤਿੰਨ ਹੋਰ ਨੇ ਜੀ।
ਹਾਂਜੀ, ਗੁਰਦੁਆਰੇ।
ਉਹ ਵੀ ਮਤਲਬ ਪੁਰਾਣੇ ਗੁਰੂ ਘਰ ਨੇ?
ਹਾਂਜੀ।
ਠੀਕ ਹੈ, ਤੁਹਾਨੂੰ ਯਾਦ ਨੇ ਕਿਹੜੇ ਕਿਹੜੇ ਰਹਿ ਗਏ?
ਹਾਂਜੀ, ਇੱਕ ਸਿੰਘ ਸਭਾ ਰਹਿ ਗਿਆ, ਇੱਕ ਬਾਜ਼ਾਰ ਗੁਰਦੁਆਰਾ ਹੈਗਾ।
ਹਾਂਜੀ।
ਹਾਂਜੀ।
ਚਲੋ ਠੀਕ ਹੈ।
ਬਾਜ਼ਾਰ ਦੇ ਵਿੱਚ ਆ।
ਬਿਲਕੁਲ। ਹੁਣ ਜਿਹੜੇ ਹੋਰ ਸਾਨੂੰ ਇੱਥੋਂ ਸੰਗਤਾਂ ਦੇ ਮੈਸੇਜ ਆ ਰਹੇ ਨੇ, ਕਾਲ ਆ ਰਹੇ ਨੇ, ਉਹਨਾਂ ਨਾਲ ਟਾਈਮ ਬੰਨ੍ਹਣ ਤੋਂ ਬਾਅਦ ਫਿਰ ਆਪਾਂ ਉਹਨਾਂ ਗੁਰੂ ਘਰਾਂ ਦੇ ਵੀ ਦਰਸ਼ਨ ਕਰਾਂਗੇ।
ਹੋਰ ਕਹਿਣਾ ਸੀ, ਹਰਸਿਮਰਨ ਨਾਮ ਬਿਲਕੁਲ ਜਮਾਂ ਹੀ ਪਤਾ ਹੀ ਨਹੀਂ ਲੱਗਦਾ ਸਾਨੂੰ ਵੀ ਇਹ ਸਾਡਾ ਭਰਾ ਵਾ ਕੀ ਆ, ਬਿਲਕੁਲ ਪਤਾ ਹੀ ਨਹੀਂ ਲੱਗਿਆ।
ਵਿੱਚ ਹੀ ਰਲ ਗਿਆ।
ਵਿੱਚ ਹੀ ਰਲ ਗਿਆ ਮਿੰਟਾਂ 'ਚ ਹੀ।
ਹੁਣ ਬਸ ਮੈਨੂੰ ਪੱਗ ਬੰਨ੍ਹਣੀ ਸਿਖਾ ਦਿਓ ਐਵੇਂ ਦੀ ਵੱਡੇ ਜਿਹੇ ਲੜ ਵਾਲੀ।
ਪੱਗ ਬੰਨ੍ਹ ਕੇ ਇੱਕ ਵਾਰੀ ਤੁਹਾਡੀ ਫੋਟੋ ਜਾਂ ਵੀਡੀਓ ਬਣਾਉਣੇ ਆ, ਚਲੋ।
ਪੱਕੀ ਗੱਲ ਆ?
ਹਾਂ, ਪੱਕੀ ਗੱਲ ਆ।
ਸੋਹਣੀ ਲੱਗੂਗੀ ਮੇਰੇ ਬੰਨ੍ਹੀ?
ਹਾਂ ਹਾਂ, ਵਧੀਆ ਲੱਗੂ।
ਚੱਲ ਟਰਾਈ ਕਰ ਲਾਂਗੇ, ਨਹੀਂ? ਪੱਗ ਤਾਂ ਪੱਗ ਹੀ ਆ, ਸਿਰ ਕੱਜਣਾ, ਆਪਾਂ ਨਹੀਂ ਨਵੇਂ ਸਟਾਈਲ ਦੀ ਬੰਨ੍ਹ ਕੇ ਦੇਖਾਂਗੇ।
ਹਾਂ, ਠੀਕ ਹੈ।
ਚਲੋ ਠੀਕ ਹੈ ਜੀ।
ਉਹ ਬੰਨ੍ਹ ਕੇ ਆਪਾਂ ਦੇਖਦੇ ਹਾਂ ਜੇ ਗੁਰਦੁਆਰੇ ਚੱਲੇ ਆ, ਨਹੀਂ ਤਾਂ ਜੇ ਵਧੀਆ ਲੱਗੀ।
ਮੈਨੂੰ ਬਾਹਰ ਜਾਂਦੇ ਨੂੰ ਤਾਂ ਸੰਗ ਲੱਗੂਗੀ।
ਇੱਥੇ ਹੀ ਬਣਾ ਕੇ, ਵੀਡੀਓ ਬਣਾ ਕੇ ਇੱਥੇ ਹੀ ਬੰਦ ਕਰ ਦਾਂਗੇ, ਚਲੋ।
ਅੱਛਾ, ਇਹ ਸਪੈਸ਼ਲ ਪੱਗਾਂ ਹੁੰਦੀਆਂ ਨੇ?
ਇਹ ਆਮ ਹੀ ਆ, 5 ਮੀਟਰ ਦੀ ਹੁੰਦੀ ਹੈ।
5 ਮੀਟਰ ਤੇ ਮਾਵਾ ਵੀ ਲੱਗਿਆ ਹੁੰਦਾ ਜਾਂ ਕਿਵੇਂ?
ਤੈਅ ਮਾਰ ਕੇ, ਹਾਂਜੀ, ਮਾਵਾ ਵੀ ਲੱਗਿਆ ਹੁੰਦਾ, ਬਿਨਾਂ ਮਾਵੇ ਤੋਂ ਵੀ ਬੰਨ੍ਹੀ।
ਅੱਛਾ, ਇਹਨਾਂ ਦੇ ਵਿਚਾਲੇ ਸਿਉਣ ਨਹੀਂ ਮਾਰੀ ਹੁੰਦੀ?
ਬਿਨਾਂ ਪੱਗ, ਉਹ, ਅੱਛਾ, ਬਿਨਾਂ ਮਾਵੇ ਤੋਂ ਬਣੀ ਆ।
ਕੈਰੀ ਪੱਗ ਆ ਇਹ?
ਕੈਰੀ ਪੱਗ ਆ, ਉਹਨੂੰ ਤੈਅ ਮਾਰ ਕੇ ਬੰਨ੍ਹ ਦਿੰਦੇ ਆ।
ਠੀਕ ਹੈ, ਜਿਵੇਂ ਆਪਾਂ ਪੰਜਾਬ ਦੇ ਵਿੱਚ ਨਾਰਮਲ ਪੱਗਾਂ ਬੰਨ੍ਹਦੇ ਆ ਵੀ ਜੇ 5 ਮੀਟਰ 7 ਮੀਟਰ ਲੈ ਲਈ ਤਾਂ ਆਪਾਂ ਵਿਚਾਲੇ ਸਿਉਣ ਮਾਰਦੇ ਆ, ਤਾਂ ਇੱਥੇ ਕੈਰੀਆਂ ਪੱਗਾਂ ਬੰਨ੍ਹੀਆਂ ਜਾਂਦੀਆਂ ਨੇ ਤੇ ਉਹ 5 ਮੀਟਰ ਵੀ ਹੋ ਸਕਦੀ ਹੈ, ਤੁਹਾਡੇ ਆਪਦੇ ਸਟਾਈਲ ਦੇ ਅਕੋਰਡਿੰਗ ਹੁੰਦੀ ਹੈ।
ਹਾਂਜੀ, ਹਰ ਰੋਜ਼ ਬੰਨ੍ਹੀ ਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
Thank you ਭਾਈ।
ਓਕੇ ਜੀ।
ਓਕੇ।